ਮੈਂ ਇੱਥੇ ਮਾਰਕੀਟ 'ਚ ਹਮੇਸ਼ਾ ਬੈਠੀ, 10 ਸਾਲ ਹੋ ਗਏ ਮੈਨੂੰ ਦੁਕਾਨ ਚਲਾਉਂਦੇ। ਅੱਜ ਤੱਕ ਮੇਰੇ ਨਾਲ ਕਿਸੇ ਨੇ ਗਲਤ ਨਹੀਂ ਬੋਲਿਆ। ਇਹਨਾਂ ਨੇ ਮੈਨੂੰ ਬਹੁਤ ਗਲਤ ਕੀਤਾ। ਮੈਂ ਮਾਰਕੀਟ ਤੁਰਨ ਜੋਗੀ ਨਹੀਂ ਹੈਗੀ।
ਮੈਂ 4 ਵਜੇ ਦੁਕਾਨ ਖੋਲ੍ਹਣ ਆਈ, ਸ਼ਟਲ ਉੱਪਰ ਹੀ ਕਰਦੀ ਪਈ ਸੀ, ਸਾਹਮਣੇ ਇਸ਼ਾਰਾ ਕਰ ਰਹੇ ਸੀ ਗੰਦੇ ਗੰਦੇ ਮੈਨੂੰ।
ਕਹਿੰਦੇ ਜੋ ਕਰਨਾ ਕਰ ਲਓ, ਸਾਡੇ ਪੱਲੇ ਇੰਨਾ ਹੈਗਾ, ਤੁਸੀਂ ਕਿਤੇ ਪਰਚਾ ਨਹੀਂ ਵੈਸੇ ਤੁਹਾਨੂੰ ਕੁੱਟ ਗਏ ਆ। 20 ਬੰਦੇ ਸੀਗੇ, 20 ਦੇ ਕੋਲ ਗੰਡਾਸੇ ਸੀਗੇ, 20 ਦੇ ਕੋਲ ਹਾਕੀ ਸੀ, ਮੇਰੇ ਤਿੰਨ ਵਾਰ ਹਾਕੀ ਵੱਜੀ ਆ, ਦੇਖ ਲਓ।
ਇਹ ਕਾਰ ਨੂੰ ਅੱਗੇ ਪਿੱਛੇ ਲੈ ਕੇ ਉਦੋਂ ਵੀ ਇਹ ਪੰਜ ਬੰਦੇ ਸਾਨੂੰ ਇੱਕਦਮ ਹੀ ਪੈ ਗਏ। ਪਹਿਲਾਂ ਇਹਨਾਂ ਨੇ ਉਦੋਂ ਕੁੱਟਿਆ। ਔਰ ਚਲੋ ਉਹ ਤਾਂ ਗੱਲ ਅਸੀਂ ਭੁੱਲ ਗਏ ਸੀਗੇ, ਪਰ ਅੱਜ ਉਹਨਾਂ ਨੇ ਫਿਰ ਦੁਬਾਰਾ ਸਾਡੇ ਉੱਤੇ ਅਟੈਕ ਕੀਤਾ।
ਇਹ ਤੇ ਬੇਸ਼ਰਮ ਆਦਮੀ ਨੇ। ਇਹਨਾਂ ਨੂੰ ਦੱਸੋ ਮੈਨੂੰ ਭਾਜੀ, ਸਾਡੀ ਸੁਣੀ ਜਾਊਗੀ ਕਿ ਸਿਆਸਤਦਾਨਾਂ ਦੀ ਸੁਣੀ ਜਾਊਗੀ?
ਬਾਈ ਜੀ, ਕਲਮ ਦੀ ਤਾਕਤ ਦਮ ਤਾਂ ਹੁੰਦਾ।
ਭਾਜੀ, ਕਲਮ ਦੀ ਕਾਹਦੀ ਤਾਕਤ? ਤਾਕਤ ਇਹਨਾਂ ਦੀ ਤਾਕਤ ਆ ਤੇ ਆਪਣੇ ਕੋਲ ਲੈ ਕੇ ਬੈਠੇ, ਕਹਿੰਦੇ ਐਸਐਚਓ ਨੂੰ ਫੋਨ ਕਰਤਾ, ਐਸਐਮਓ ਨੂੰ ਫੋਨ ਕਰਤਾ, ਤੂੰ ਜਿਹੜਾ ਪਰਚਾ ਕਟਾਣਾ ਕਟਾ ਲਓ, ਸਾਡੀ ਸੁਣਾਈ ਹੋਊਗੀ।
ਇਹਨਾਂ ਨੇ ਅੰਦਰ ਵੜ ਕੇ ਆਪਣੇ ਵੱਲ ਬੰਦੇ ਕਰਨ ਦੀ ਕੋਸ਼ਿਸ਼ ਕੀਤੀ ਸੀ ਵੀ ਵੋਟ ਆਮ ਆਦਮੀ ਪਾਰਟੀ ਨੂੰ ਪਾਈਓ, ਤੇ ਮੇਰੇ ਪਾਪਾ ਜੀ ਨੇ ਆਵਾਜ਼ ਚੁੱਕੀ ਸੀ ਕਿ ਇਹ ਗਲਤ ਹੈ, ਤੇ ਇਹਨਾਂ ਨੇ ਉਹਦੀ ਵੀ ਰੰਜਿਸ਼ ਹੁਣ ਕੱਢੀ ਹੈ। ਇਹ ਸ਼ਰੇਆਮ ਗੁੰਡਾਗਰਦੀ ਹੈ। ਤੁਸੀਂ ਦੇਖ ਸਕਦੇ ਹੋ, ਖਾਸ ਆਦਮੀ ਸੁਣੀ ਜਾ ਰਹੀ ਕਿ ਆਮ ਆਦਮੀ ਸੁਣੀ ਜਾ ਰਹੀ ਹੈ।
ਨਾ ਅਸੀਂ ਐਮਐਲਏ ਨੂੰ ਫੋਨ ਲਾਇਆ, ਅਸੀਂ ਆਪ ਹੀ ਖੁਦ ਹੀ ਜੋ ਕੀਤਾ ਜੀ ਆਪਣੇ ਦਮ ਤੇ ਕੀਤਾ, ਕਿਉਂਕਿ ਸਾਡੇ ਪਰਿਵਾਰ ਦੇ, ਸਾਡੀ ਲੇਡੀਜ਼ ਨੂੰ ਕੋਈ ਗਲਤ ਬੋਲੇਗਾ, ਅਸੀਂ ਬਰਦਾਸ਼ਤ ਨਹੀਂ ਸੀ ਕਰ ਸਕਦੇ। ਇਸ ਵਜ੍ਹਾ ਨਾਲ ਸਾਡਾ ਇਹ ਕੰਮ ਹੋਇਆ ਜੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਸ਼ਹਿਰ ਦੀ ਗੱਲ ਕਰੀਏ, ਸਲੇਮ ਟਾਬਰੀ ਮਾਡਲ ਕਲੋਨੀ ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ ਸਰੇਆਮ ਗੁੰਡਾਗਰਦੀ ਦੇਖਣ ਨੂੰ ਮਿਲੀ। ਗੁੰਡਾਗਰਦੀ ਕਿਹਦੇ ਵੱਲੋਂ ਦੇਖਣ ਨੂੰ ਮਿਲੀ ਕਿ ਉਹ ਸਿਆਸੀ ਪਾਰਟੀ ਦੇ ਧਿਰ ਨਾਲ ਚੱਲਦਾ ਉਹ ਬੰਦਾ ਜਿਸ ਨੇ ਗੁੰਡਾਗਰਦੀ ਕੀਤੀ, ਲੇਕਿਨ ਪਰਿਵਾਰ ਨੇ ਸਾਨੂੰ ਦੱਸਿਆ, ਲੇਕਿਨ ਗੁੰਡਾਗਰਦੀ ਇੰਨੀ ਤਕੜੀ ਹੋਈ ਕਿ ਪਰਿਵਾਰ ਦੁਕਾਨ ਦੇ ਵਿੱਚ ਬੈਠਾ, ਉਸ ਤੋਂ ਬਾਅਦ ਤਾਬੜਤੋੜ ਹਮਲਾ ਕੀਤਾ ਜਾਂਦਾ ਵਾ। ਪਰਿਵਾਰ ਇਨਸਾਫ ਦੀ ਗੁਹਾਰ ਕਰਦਾ, ਸੀਪੀ ਸਾਹਿਬ ਤੁਹਾਡੇ ਕੋਲ ਗੁਹਾਰ ਕਰਦਾ ਖਾਸ ਕਰਕੇ, ਕਿਉਂਕਿ ਉੱਥੇ ਰਾਜਨੀਤੀ ਪਾਰਟੀਆਂ ਦਾ ਸਹਿਯੋਗ ਵੀ ਹੋਊਗਾ। ਗੱਲਬਾਤ ਵੀ ਕਰਦੇ ਆ। ਤੁਹਾਡੇ ਨਾਲ ਕਿਹੜੀ ਦੁਸ਼ਮਣੀ ਸੀਗੀ ਉਹਨਾਂ ਦੀ?
ਭਾਜੀ ਕੁਛ ਨਹੀਂ, ਅਸੀਂ ਇੱਕ ਵਾਰੀ ਕਾਰ ਵਿੱਚੋਂ ਜਾ ਰਹੇ ਸੀਗੇ, ਇਹ ਕਾਰ ਨੂੰ ਅੱਗੇ ਪਿੱਛੇ ਲੈ ਕੇ ਉਦੋਂ ਵੀ ਇਹ ਪੰਜ ਬੰਦੇ ਸਾਨੂੰ ਇੱਕਦਮ ਹੀ ਪੈ ਗਏ। ਪਹਿਲਾਂ ਇਹਨਾਂ ਨੇ ਉਦੋਂ ਕੁੱਟਿਆ। ਔਰ ਚਲੋ ਉਹ ਤਾਂ ਗੱਲ ਅਸੀਂ ਭੁੱਲ ਗਏ ਸੀਗੇ, ਪਰ ਅੱਜ ਉਹਨਾਂ ਨੇ ਫਿਰ ਦੁਬਾਰਾ ਸਾਡੇ ਉੱਤੇ ਅਟੈਕ ਕੀਤਾ। ਅਸੀਂ ਦੁਕਾਨ ਦੇ ਉੱਤੇ ਬੈਠੇ ਹੋਏ ਸੀਗੇ।
ਪਾਰਟੀ ਨਾਲ ਤਾਲੁਕਾਤ ਰੱਖਦੇ ਨੇ ਇਹ ਬੰਦੇ?
ਆਮ ਆਦਮੀ ਪਾਰਟੀ।
ਆਮ ਹੈ ਕੀ ਇਹ ਬੰਦੇ ਦੀ ਪੋਸਟ ਕੀ ਹੈ?
ਆਮ ਆਦਮੀ ਐਮਐਲਏ ਦੇ ਖਾਸ ਬੰਦੇ ਆ ਜੀ।
ਦੇਖੋ ਜੀ, ਗੱਲ ਇਹ ਹੈ, ਇਹ ਇਹਨਾਂ ਦੀ ਇੰਨੀ ਆਕੜ ਸੀਗੀ, ਅਸੀਂ ਵਿਆਹ ਤੇ ਚੱਲੇ ਸੀ, ਇਹ ਕਹਿੰਦੇ ਸੀ ਗੱਡੀ ਨਹੀਂ ਪਿੱਛੇ ਕਰਨੀ ਕਿਉਂਕਿ ਅਸੀਂ ਐਮਐਲਏ ਦੇ ਬੰਦੇ ਆ। ਇਹਨਾਂ ਦੀ ਇਹ ਲਾਈਨ ਹੈ। ਇਹ ਕਹਿੰਦੇ ਤੇ ਜਿਹੜਾ ਮੁੰਡਾ ਬਾਹਰ ਖੜਾ ਸੀ, ਸਰੇਆਮ ਬਦਮਾਸ਼ੀ ਕੀਤੀ ਹੈ। ਕਹਿੰਦੇ ਜੋ ਕਰਨਾ ਕਰ ਲਓ, ਸਾਡੇ ਪੱਲੇ ਇੰਨਾ ਹੈਗਾ, ਤੁਸੀਂ ਕਿਤੇ ਪਰਚਾ ਨਹੀਂ ਵੈਸੇ ਤੁਹਾਨੂੰ ਕੁੱਟ ਗਏ ਆ। 20 ਬੰਦੇ ਸੀਗੇ, 20 ਦੇ ਕੋਲ ਗੰਡਾਸੇ ਸੀਗੇ, 20 ਦੇ ਕੋਲ ਹਾਕੀ ਸੀ, ਮੇਰੇ ਤਿੰਨ ਵਾਰ ਹਾਕੀ ਵੱਜੀ ਆ, ਦੇਖ ਲਓ। ਤੇ ਕਹਿੰਦੇ ਮੈਡੀਕਲ ਕਰਾਇਆ, ਸਿਵਲ ਹਸਪਤਾਲ ਵੀ ਗਏ ਆ, ਪਰਚਾ ਵੀ ਦਰਜ ਕਰਾਇਆ ਤੇ ਉਹ ਕਹਿੰਦੇ ਉਹਨਾਂ ਦੇ ਹਜੇ ਵੀ ਹੱਥ ਦੰਦ ਕੱਢਦੇ ਪਏ ਆ ਦੁਕਾਨ ਦੇ ਵਿੱਚ ਬੈਠ ਕੇ ਤੇ ਕਹਿੰਦੇ ਪਏ ਆ ਕਿ ਅਸੀਂ ਐਮਐਲਏ ਦੇ ਬੰਦੇ ਆ, ਜੋ ਕਰਨਾ ਕਰ ਲਓ, ਅਸੀਂ ਨਹੀਂ ਪਰਵਾਹ ਕਰਦੇ।
ਬਾਈ ਜੀ, ਐਮਐਲਏ ਦਾ ਬੰਦਾ ਤਾਂ ਐਮਐਲਏ ਦਾ ਬੰਦਾ ਮਰਡਰ ਕਰ ਜਾਏਗਾ?
ਇਹ ਜੇ ਦੇਖੋ ਜੀ, ਇਹ ਨਵੀਂ ਤਰ੍ਹਾਂ ਬਦਲਾਵ ਹੋਇਆ, ਇਹ ਜਿਹੜਾ ਬਦਲਾਵ ਹੋਇਆ, ਇਹ ਬਦਲਾਵ ਤੁਸੀਂ ਦੇਖ ਰਹੇ ਹੋ ਕਿ ਐਮਐਲਏ ਦੇ ਬੰਦਿਆਂ ਨੂੰ ਵੀ ਐਮਐਲਏ ਜਿੰਨੀ ਪਾਵਰ ਮਿਲ ਚੁੱਕੀ ਹੈ ਤੇ ਆਹ ਦੇਖ ਸਕਦੇ ਹੋ ਐਮਐਲਏ ਦਾ ਬੰਦਾ।
ਐਮਐਲਏ ਸਾਹਿਬ ਕੋ ਗਏ ਹੋ?
ਐਮਐਲਏ ਸਾਹਿਬ ਜੀ ਉਹਨਾਂ ਦੀ ਗੁਹਾਰ ਸੁਣਨਗੇ ਜਾਂ ਸਾਡੀ ਸੁਣ? ਆਮ ਬੰਦੇ ਦੀ ਗੁਹਾਰ ਨਹੀਂ ਇੱਥੇ।
ਆਮ ਯਾਰ ਬਾਈ ਜੀ, ਆਮ ਲੋਕਾਂ ਦੀ ਸਰਕਾਰ ਹੈ, ਆਮ ਪਬਲਿਕ ਸਰਕਾਰ ਹੈ ਤੇ
ਇੱਥੇ ਖਾਸ ਬੰਦਿਆਂ ਦੀ ਗੁਹਾਰ ਹੈ। ਦੇਖੋ ਜੀ, ਇਹ ਗੱਲ ਹੈ ਆਮ ਆਦਮੀ ਪਾਰਟੀ ਹੈ, ਪਰ ਲੋਕੀ ਜਿਹੜੇ ਖਾਸ ਨੇ ਗੁਹਾਰ ਉਹਨਾਂ ਦੀ ਸੁਣੀ ਜਾਂਦੀ ਹੈ, ਅੰਦਰ ਸੁਣਵਾਈ ਉਹਨਾਂ ਦੀ ਹੁੰਦੀ ਹੈ। ਹੁਣ ਉਹਨੇ ਸਰੇਆਮ ਕਿਹਾ ਜਿੱਥੇ ਜਿੱਥੇ ਜਾ ਲਾ ਲਾ ਹੁੰਦਾ ਲਾ ਲਓ ਜ਼ੋਰ, ਅਸੀਂ ਤੇ ਬੈਠੇ ਆ ਐਮਐਲਏ ਬੱਗਾ ਸਾਹਿਬ ਦੇ ਕੋਲ, ਤੁਸੀਂ ਜੋ ਕਰਨਾ ਕਰ ਲਓ।
ਤੁਸੀਂ ਦੁਕਾਨ ਤੇ ਬੈਠੇ ਸੀਗੇ?
ਹਾਂਜੀ ਬਿਲਕੁਲ।
ਅਸੀਂ ਜੀ ਇੱਥੇ ਦੁਕਾਨ ਤੇ ਸਾਨੂੰ ਗੰਦੇ ਇਸ਼ਾਰੇ ਕਰਕੇ ਬਾਹਰ ਬੁਲਾਇਆ ਗਿਆ। ਮੇਰੇ ਦਾਦੀ ਜੀ, ਆਹ ਦੇਖ ਲਓ, ਆਹ ਦੇਖੋ ਮੇਰੇ ਦਾਦਾ ਜੀ, ਮੇਰੇ ਦਾਦਾ ਜੀ,
ਕੈਮਰਾਮੈਨ ਇੱਕ ਮਿੰਟ ਦਿਖਾਓ। ਜੀ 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 ਜੀ।
ਮੇਰੇ ਦਾਦਾ ਜੀ, ਆਹ ਦੇਖ ਲਓ, ਆਹ ਮੈਂ, ਆਹ ਮੇਰੇ ਚਾਚਾ ਜੀ।
ਤੁਹਾਡੀ ਉਮਰ ਕਿੰਨੀ ਹੈ?
ਮੇਰੀ 72 ਸਾਲ, 71 ਸਾਲ ਹੈ।
ਤੁਹਾਡੇ ਕੀ ਮਾਰਿਆ?
ਮੇਰੇ ਹੀ ਉਹਨੇ ਬੈਸਬਾਲ ਮਾਰੀ ਹੈ, ਕਿਰਪਾਨ ਕੁਲਹਾੜੀ ਦਾ ਪੁੱਠਾ ਪਾਸਾ।
ਬੈਸਬਾਲ ਕੁਲਹਾੜੀ ਹੁਣ ਦੇਖੀ ਨਹੀਂ, ਉਮਰ ਨਹੀਂ ਦੇਖੀ
ਨਾ ਹੀ ਨਾ ਮੈਂ ਉਹਨੂੰ ਕੱਲ ਛੱਡ ਯਾਰ, ਉਹਨੇ ਮੈਂ ਛੱਡ ਯਾਰ, ਮੈਂ ਛੱਡ ਯਾਰ, ਕਹਿੰਦਾ।
ਹਾਂ
ਮੈਂ ਕਹਿੰਦਾ ਇੰਨੇ ਸਾਲ ਹੋ ਗਏ ਹੁਣ ਮਹੱਲੇ ਦੇ ਨੇ, ਬਹਿ ਕੇ ਗੱਲ ਕਰ ਲੈਂਦੇ ਆ, ਕੀ ਗੱਲ ਕੀ ਹੈ, ਤੂੰ ਮੁੰਡੇ ਨੂੰ ਐਵੇਂ ਹੀ ਕਰੀ ਜਾਂਦੇ ਸੀ।
ਹਾਂ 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 ਹਾਂ
ਉਹਨੇ ਗੱਲ ਸੁਣਾਂਗੇ ਵੀ ਆਏ ਬਸ ਇਕੱਠਾ ਹੋ ਕੇ ਲੱਗ ਪਏ।
ਹਾਂ। ਕਿੰਨੇ ਕੁ ਸੰਖਿਆ ਸੀਗੀ ਇਹਨਾਂ ਦੀ?
ਇਹਨਾਂ 20-25 ਬੰਦੇ ਸੀ ਘੱਟ ਤੋਂ ਘੱਟ।
ਥਾਣੇ ਵਾਲੇ ਕੀ ਕਹਿੰਦੇ ਨੇ ਹੁਣ?
ਥਾਣੇ
ਥਾਣੇ ਅਸੀਂ ਜਾਵਾਂਗੇ ਹਜੇ, ਅਸੀਂ ਅਜੇ ਸਿਵਲ ਹਸਪਤਾਲ ਤੋਂ ਆਏ ਹਾਂ। ਆਹ ਮੇਰੀ ਐਕਸਰੇ ਦੀ ਰਿਪੋਰਟਾਂ ਦੇਖ ਲਓ। ਆਹ ਮੇਰੇ ਚਾਚਾ ਜੀ 2 ਸਾਲ ਪਹਿਲਾਂ ਡੀਐਮਸੀ ਤੋਂ ਮੇਰੇ ਚਾਚਾ ਜੀ ਨੂੰ ਦਿੱਕਤ ਹੋਈ ਸੀ ਆਪਰੇਸ਼ਨ ਤੋਂ ਕੁਝ ਘੰਟੇ ਪਹਿਲਾਂ ਹੀ ਚਾਚਾ ਜੀ ਨੂੰ ਮੈਨੂੰ ਕਿਹਾ ਸੀ ਵੀ ਹੁਣ ਬਚ ਗਏ ਨੇ, ਬੜੀ ਬੜੀ critical brain haemorrhage critical situation ਤੋਂ ਵਾਪਸ ਆਏ ਨੇ। ਉੱਥੇ ਹੀ ਆਹ ਦੇਖ ਸਕਦੇ ਹੋ ਤੁਸੀਂ, ਪੱਟੀਆਂ ਦੇਖ ਲਓ, ਮੈਂ ਝੂਠ ਨਹੀਂ ਬੋਲਦਾ ਪਿਆ, ਪੱਟੀਆਂ ਦੇਖ ਲਓ, ਉੱਥੇ ਹੀ ਕੈਮਰੇ 'ਚ ਸਾਰੀ ਵੀਡੀਓ ਹੈਗੀ ਸਾਡੇ ਕੋਲ, ਪੱਟੀਆਂ ਪੱਟੀਆਂ ਲੱਗੀਆਂ, ਉੱਥੇ ਹੀ ਕੁਲਹਾੜੀਆਂ ਮਾਰੀਆਂ।
ਆਏ ਆਰਾਮ ਨਾਲ ਗੱਲ ਕਰੋ, ਇੰਨੀ ਤੇਜ਼ ਗੱਲ ਕਰਨ ਦੀ ਜ਼ਰੂਰਤ ਨਹੀਂ। ਬਾਈ ਜੀ, ਤੁਸੀਂ ਵੀ ਤਾਂ ਇੱਕ ਪੱਤਰਕਾਰ ਹੋ।
ਹਾਂਜੀ
ਇਹ ਦੇਖਿਆ ਨਹੀਂ ਕਿ ਪੱਤਰਕਾਰ ਦੇ ਉੱਤੇ ਵੀ ਹਮਲਾ ਕਰਤਾ?
ਭਾਜੀ, ਇਹ ਤੇ ਬੇਸ਼ਰਮ ਆਦਮੀ ਨੇ।
ਹਾਂ
ਇਹਨਾਂ ਨੂੰ ਦੱਸੋ ਮੈਨੂੰ ਭਾਜੀ, ਸਾਡੀ ਸੁਣੀ ਜਾਊਗੀ ਕਿ ਸਿਆਸਤਦਾਨਾਂ ਦੀ ਸੁਣੀ ਜਾਊਗੀ?
ਬਾਈ ਜੀ, ਕਲਮ ਦੀ ਤਾਕਤ ਦਮ ਤਾਂ ਹੁੰਦਾ।
ਭਾਜੀ ਕਲਮ ਦੀ ਕਾਹਦੀ ਤਾਕਤ? ਤਾਕਤ ਇਹਨਾਂ ਦੀ ਤਾਕਤ ਆ ਤੇ ਆਪਣੇ ਕੋਲ ਲੈ ਕੇ ਬੈਠੇ, ਕਹਿੰਦੇ ਐਸਐਚਓ ਨੂੰ ਫੋਨ ਕਰਤਾ, ਐਸਐਮਓ ਨੂੰ ਫੋਨ ਕਰਤਾ, ਤੂੰ ਜਿਹੜਾ ਪਰਚਾ ਕਟਾਣਾ ਕਟਾ ਲਓ, ਸਾਡੀ ਸੁਣਾਈ ਹੋਊਗੀ।
ਤੁਹਾਡੇ ਕਿੱਥੇ ਮਾਰੀਆਂ?
ਭਾਜੀ ਇਹ ਮੇਰਾ ਦੇਖੋ ਬਾਜੂ ਤੇ ਮਾਰੀਆਂ ਆ, ਮੇਰੀ ਪਿੱਠ ਤੇ ਮਾਰੀਆਂ ਇਹਨਾਂ ਨੇ, ਮੇਰੇ ਤੋਂ ਵੀਡੀਓ ਹੈਗੀ, ਮੈਨੂੰ ਮੇਰੇ ਤੇ ਸ਼ਰੇਆਮ ਇਹਨਾਂ ਨੇ ਹਮਲਾ ਕੀਤਾ। ਦੁਕਾਨ ਤੇ ਦੇਖੋ ਖੂਨ ਹੀ ਖੂਨ ਹੋਇਆ ਪਿਆ ਭਾਜੀ।
ਦੈਨਿਕ ਸਵੇਰਾ 'ਚ ਸੀਗੇ ਤੁਸੀਂ?
ਭਾਜੀ ਮੈਂ ਪਹਿਲਾਂ ਦੈਨਿਕ ਸਵੇਰਾ ਸੀਗਾ, ਹੁਣ ਮੈਂ ਬੀਜੇਪੀ IT cell the convener ਬਣਿਆ ਜੀ।
Ludhiana.
ਉਹ ਬਾਈ ਜੀ, ਫਿਰ ਇਹ ਬੋਰਡ ਲਗਾਤਾ ਤਾਂ ਕਰਕੇ ਤਾਂ ਨਹੀਂ ਹੋ ਗਿਆ?
ਇਹ ਸ਼ਾਇਦ ਦੇਖੋ, ਸ਼ਾਇਦ ਹੋ ਸਕਦਾ ਜੀ, ਇਹ ਸਿਆਸਤਦਾਨ ਹੈ ਜੀ। ਇਹਨਾਂ ਦਾ ਪਹਿਲਾਂ ਬੂਥ ਬਾਤ ਤੇ ਵੀ ਇਹਨਾਂ ਨੂੰ ਦਿੱਕਤਾਂ ਆਉਂਦੀਆਂ ਸੀ, ਬੂਥਾਂ ਤੇ ਨਹੀਂ ਇਹਨਾਂ ਨੂੰ ਬਹਿਣ ਦਿੰਦੇ ਸੀਗੇ। ਮੈਨੂੰ ਲੱਗਦਾ ਉਹੀ ਜਿਹੜੀ ਇਹਨਾਂ ਨੇ ਰੰਜਿਸ਼ ਕੱਢੀ ਹੈ ਜੀ।
ਨਹੀਂ, ਪਹਿਲਾਂ ਇਹਨਾਂ ਨੇ ਪਹਿਲਾਂ ਜੀ ਜਦ ਇਲੈਕਸ਼ਨ ਦਾ ਟਾਈਮ ਸੀਗਾ, ਇਹਨਾਂ ਨੇ ਅੰਦਰ ਵੜ ਕੇ ਆਪਣੇ ਵੱਲ ਬੰਦੇ ਕਰਨ ਦੀ ਕੋਸ਼ਿਸ਼ ਕੀਤੀ ਸੀ ਵੀ ਵੋਟ ਆਮ ਆਦਮੀ ਪਾਰਟੀ ਨੂੰ ਪਾਈਓ, ਤੇ ਮੇਰੇ ਪਾਪਾ ਜੀ ਨੇ ਆਵਾਜ਼ ਚੁੱਕੀ ਸੀ ਕਿ ਇਹ ਗਲਤ ਹੈ, ਤੇ ਇਹਨਾਂ ਨੇ ਉਹਦੀ ਵੀ ਰੰਜਿਸ਼ ਹੁਣ ਕੱਢੀ ਹੈ। ਇਹ ਸ਼ਰੇਆਮ ਗੁੰਡਾਗਰਦੀ ਹੈ, ਤੁਸੀਂ ਦੇਖ ਸਕਦੇ ਹੋ ਖਾਸ ਆਦਮੀ ਸੁਣੀ ਜਾ ਰਹੀ ਕਿ ਆਮ ਆਦਮੀ ਸੁਣੀ ਜਾ ਰਹੀ ਹੈ।
ਭਾਜੀ ਬਿਲਕੁਲ ਦੇਖੋ, ਸਾਡੀ ਦੁਕਾਨ ਦੇ ਅੰਦਰ ਵੜ ਕੇ ਕਿ ਇਹ ਤਾਂ ਬਿਲਕੁਲ ਬਦਮਾਸ਼ੀ ਵਾਲੇ ਕੰਮ ਹੈ ਨਾ, ਇਹ ਬਦਲਾਵ ਤਾਂ ਨਹੀਂ, ਫਿਰ ਕੁਝ ਜ਼ਿਆਦਾ ਹੀ ਬਦਲਾਵ ਹੋ ਗਿਆ। ਮੈਂ ਸਭ ਨੂੰ ਇਹੀ ਕਹਿਣਾ ਚਾਹੁੰਦਾ ਜੀ, ਆਪਣੀ ਦੁਕਾਨ ਦੇ ਉੱਤੇ ਬਦਲਾਵ ਇੰਨਾ, ਥੋੜਾ ਜਿਹਾ ਦੇਖ ਕੇ ਬੈਠੋ। ਬਦਮਾਸ਼ ਅੱਜ ਕੱਲ੍ਹ ਹਰ ਗਲੀ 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 ਦੇ ਵਿੱਚ ਘੁੰਮ ਰਹੇ ਨੇ।
ਤੁਸੀਂ ਤਲਵਾਰਾਂ ਲੈ ਕੇ ਬੈਠੋ।
ਬਿਲਕੁਲ, ਮੈਂ ਇੱਕ ਵਾਰੀ ਚਾਹੁੰਦਾ ਜ਼ਰੂਰ ਦਿਖਾਈ ਜਾਵੇ ਮੇਰੀ ਦੁਕਾਨ।
ਦੁਕਾਨ ਵੀ ਦਿਖਾਵਾਂਗੇ। ਮਾਤਾ, ਤੁਹਾਡੀ ਉਮਰ ਕਿੰਨੀ ਹੈ?
ਮੇਰੀ 68 ਸਾਲ,
ਹਾਂਜੀ,
68।
68, 68 ਸਾਲ। ਤੁਹਾਡੇ ਕੀ ਮਾਰਿਆ?
ਬੇਸਬਾਲ।
ਕਿੱਥੇ?
ਸਿਰ ਤੇ।
ਮਾਤਾ
ਮੈਂ ਹਟਾਉਂਦੀ ਪਈ ਸੀ, ਮੈਂ ਹੱਥ ਜੋੜਦੀ ਸੀ, ਅਸੀਂ ਕਦੀ ਕਿਸੇ ਨਾਲ ਨਹੀਂ ਲੜੇ, ਅਸੀਂ ਨਹੀਂ ਲੜਨਾ, ਅਸੀਂ ਨਹੀਂ ਕਿਸੇ ਨਾਲ ਲੜਦੇ। ਪਰ ਉਹਨਾਂ ਨੇ ਮੇਰੀ ਨਹੀਂ ਸੁਣੀ। ਉਹਨੇ ਪਹਿਲੇ ਧੱਕਾ ਦਿੱਤਾ, ਫਿਰ ਮੈਂ ਉੱਠ ਗਈ, ਫਿਰ ਉਹਨਾਂ ਨੇ ਮੇਰੀ ਬੇਸਬਾਲ ਮਾਰੀ। ਹੁਣ ਮੈਂ ਡਾਕਟਰ ਨੇ MRI ਕਰਾਉਣ ਨੂੰ ਕਿਹਾ।
MRI?
ਹਾਂ, ਮੈਂ ਰਿਟਾਇਰ ਹੈਗੀ ਹਾਂ। ਮੈਂ ਆਪਣੇ ਆਪ ਮੈਂ ਕਿਹਾ MRI ਕਰਾ ਕੇ ਇਹਨਾਂ ਨੂੰ ਰਿਪੋਰਟ ਦੱਸਦੀ ਹਾਂ ਵੀ ਕੀ ਤੁਸੀਂ ਮੈਨੂੰ ਜਿੰਦਾ ਮਾਰ ਦੇਣਾ। ਮੈਂ ਤਾਂ ਲੋਕਾਂ ਦੀ ਸੇਵਾ ਕਰਦੀ ਰਹੀ ਹਾਂ 40 ਸਾਲ ਸਰਕਾਰੀ ਮੁਲਾਜ਼ਮਾਂ ਦੀ। ਇਹ ਹੁਣ ਮੈਨੂੰ ਇਹ ਦੱਸਦੇ, ਮੁਹੱਲੇ 'ਚ ਮੈਂ ਕਦੀ ਕਿਸੇ ਨਾਲ ਨਹੀਂ ਲੜੀ, ਮੈਨੂੰ ਵੀ ਮਾਰਿਆ ਇਹਨਾਂ ਨੇ ਆ ਕੇ।
ਮਾਤਾ ਜੀ, ਇਹਨਾਂ ਦੇ ਘਰੇ ਮਾਂ ਪਿਓ ਨਹੀਂ ਹੈਗੇ ਕਿ ਸ਼ਰਮ ਤਾਂ ਕਰ ਲੈਂਦੇ ਥੋੜੀ ਜੀ?
ਕਿਹਾ ਸੀ, ਹੱਥ ਜੋੜੇ ਸੀ, ਅਸੀਂ ਨਹੀਂ ਲੜਨਾ। ਹਾਂ, ਹੈ ਨਹੀਂ, ਹੈ ਨਹੀਂ, ਮੰਨਦੇ ਨਹੀਂ।
ਬਾਈ ਜੀ, ਤੁਸੀਂ ਮਹੱਲੇ ਦੇ ਹੀ ਹੋ? ਇਹ ਗੁੰਡਾਗਰਦੀ ਹੈ, ਕੀ ਹੈ?
ਦੇਖੋ ਜੀ, ਮੈਂ ਤਾਂ ਆਪ ਸਗੋਂ ਬਾਜ਼ਾਰ ਸੀਗਾ, ਮੈਨੂੰ ਇਹਨਾਂ ਦਾ ਪੜੋਸੀ ਦਾ ਫੋਨ ਆਇਆ, ਕਹਿੰਦੇ ਇੱਦਾਂ ਤਾਂ ਆ ਗਏ ਵੀ ਇਹਨਾਂ ਨੇ ਆ ਕੇ ਇਹਨਾਂ ਦੇ ਉੱਤੇ ਦੁਕਾਨ ਤੇ ਹਮਲਾ ਕਰ ਦਿੱਤਾ। ਮੈਂ ਆਇਆ, ਮੇਰੇ ਕੋਲ ਮੰਦਰ ਦਾ ਸਾਰਾ ਹਿਸਾਬ ਮੇਰੇ ਕੋਲ ਹੀ ਹੈ, ਕੈਮਰਾ ਵੀ ਮੇਰੇ ਕੋਲ ਹੈ। ਮੈਂ ਆ ਕੇ ਰਿਕਾਰਡਿੰਗ ਚੈੱਕ ਕੀਤੀ। ਇਹਨਾਂ ਨੇ ਬੜਾ ਰੋਕਣ ਦੀ ਕੋਸ਼ਿਸ਼ ਕੀਤੀ ਵੀ ਤੁਸੀਂ ਨਾ ਕਰੋ, ਵੀ ਰਹਿਣ ਦਿਓ, ਲੇਕਿਨ ਇਹ ਤਿੰਨ ਚਾਰ ਮੁੰਡੇ ਬੇਸਬਾਲ ਹਾਕੀ ਹੱਥ 'ਚ ਪਕੜ ਗਈ। ਪਹਿਲਾਂ ਤਾਂ ਇਹਨਾਂ ਨੂੰ ਆ ਕੇ ਧੱਕਾ ਮਾਰਿਆ ਇਹਨਾਂ ਦੇ ਫਾਦਰ ਨੂੰ। ਮੈਂ ਤੋਂ ਦੇਖਿਆ ਜੀ, ਇੱਥੋਂ ਦੀ ਲੁੜਕਦੇ ਉਹ ਪਰੇ ਤੱਕ ਗਏ ਇਹ।
ਅੱਛਾ।
ਦੂਰ ਤੱਕ। ਇਹ ਵਿਚਾਰੇ ਉੱਠ ਗਿਆ, ਇਹਨਾਂ ਨੇ ਫਿਰ ਬੜਾ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਰਹਿਣ ਤੋਂ ਰਹਿਣ ਤੋਂ, ਲੇਕਿਨ ਨਹੀਂ, ਉਹ ਨਹੀਂ ਰੁਕੇ। ਆ ਕੇ ਦੁਕਾਨ ਦੇ ਅੰਦਰ ਆ ਕੇ ਇਹਨਾਂ ਦੇ ਅੰਦਰ ਮਤਲਬ ਹਮਲਾ ਪੂਰਾ ਕਰ ਦਿੱਤਾ। ਕਿਰਪਾਨਾਂ ਵੀ ਪਤਾ ਨਹੀਂ ਕਿਆ ਕਿਆ ਚਲਾਇਆ ਵੇਖੋ, ਕਿੰਨਾ ਬਲੱਡ ਵੀ ਇਹਨਾਂ ਦੁਕਾਨ ਤੇ ਆ ਗਿਆ।
ਤੁਹਾਡੇ ਘਰੇ ਪਹਿਲੇ ਚੋਰੀ ਹੋਈ, ਬਦਲਾਵ ਤਾਂ ਤੁਸੀਂ ਉਦੋਂ ਦੇਖ ਲਿਆ ਸੀਗਾ।
ਹਾਂ।
ਚੋਰੀ ਵੀ 5:30 ਵਜੇ ਹੋਈ। ਚੋਰਾਂ ਨੇ ਵੀ ਟਾਈਮ ਬਦਲਾਵ ਟਾਈਮ ਹੀ ਬਦਲ ਲਿਆ ਚੋਰਾਂ ਨੇ, ਕਿ 2 ਵਜੇ ਆਉਂਦੇ ਸੀ, ਉਹ ਬਦਲਾਵ ਹੋਇਆ 5:30 ਵਜੇ ਚੋਰ ਆਉਣ ਲੱਗ ਗਏ।
ਸ਼ਾਮ ਨੂੰ ਸਵੇਰੇ।
ਹਾਂਜੀ, ਸਵੇਰੇ। ਹਾਂਜੀ।
ਤੇ ਇਹ ਪਰਿਵਾਰ ਦਾ ਕੀ ਕਸੂਰ ਸੀਗਾ?
ਪਰਿਵਾਰ ਦਾ ਕਸੂਰ ਇਹਨਾਂ ਦੀ ਛੋਟੀ ਮੋਟੀ ਕੋਈ ਲਾਗ ਡਾਟ ਹੋਣੀ। ਕਾਰ ਇੱਕ ਦਿਨ ਚੱਲੇ ਸੀ ਕਿਤੇ ਸ਼ਾਦੀ ਤੇ, ਤੇ ਕਾਰ ਮਤਲਬ ਅੱਗੇ ਪਿੱਛੇ ਕਰਨ ਦਾ ਕੋਈ ਵੱਡਾ ਮੁੱਦਾ ਨਹੀਂ, ਕੋਈ ਪੈਸੇ ਦਾ ਲੈਣ ਦੇਣ ਨਹੀਂ, ਕੋਈ ਗੰਭੀਰ ਮਸਲਾ ਨਹੀਂ। ਤੇ ਉਹਦੇ ਪਿੱਛੇ ਮਾੜੀ ਮੋਟੀ ਉਹ ਕਹਿੰਦਾ ਤੂੰ ਪਿੱਛੇ ਕਰ ਲਾ, ਉਹ ਕਹਿੰਦਾ ਤੂੰ ਪਿੱਛੇ ਕਰ ਲੈ, ਇੰਨਾ ਕੁ ਚੱਲਦੀ ਰਹੀ। ਉਸ ਤੋਂ ਬਾਅਦ ਅੱਜ ਸਵੇਰੇ ਮੈਨੂੰ ਆਰਡੀ ਸ਼ਰਮਾ ਜੀ ਦਾ ਫੋਨ ਆਇਆ, ਕਹਿੰਦਾ ਦੋਨੇ ਆਪਣੇ ਮਹੱਲੇ ਦੇ ਬੰਦੇ, ਦੋਨੇ ਪਾਰਟੀਆਂ ਮੈਂ ਬੁਲਾਈਆਂ ਸੀ, ਲੇਕਿਨ ਉਹਨਾਂ ਦਾ ਗੱਲ ਬਣੀ ਨਹੀਂ। ਤੇ ਮੈਂ ਕਿਹਾ ਚਲੋ ਕੋਈ ਨਹੀਂ, ਆਪਣੇ ਭਰਾ ਨੇ ਦੋਨੋਂ, ਆਪਾਂ ਬੈਠ ਕੇ ਨਿਪਟਾ ਦਿਆਂਗੇ। ਤੇ ਅੱਜ ਕੱਲ੍ਹ ਕੁਛ ਅਸੀਂ ਫੈਕਟਰੀ 'ਚ ਬਿਜ਼ੀ ਹੁੰਦੇ ਆ। ਫਿਰ ਮੈਨੂੰ ਜਿਨ੍ਹਾਂ ਨੇ ਹਮਲਾ ਕੀਤਾ ਉਹਨਾਂ ਦੇ ਘਰੋਂ ਬਲਦੇਵ ਰਾਜ ਦਾ ਫੋਨ ਆਇਆ, ਕਹਿੰਦੇ ਯਾਰ ਇੱਦਾਂ ਮਤਲਬ ਜਿਨ੍ਹਾਂ ਨੇ ਲੜਾਈ ਕੀਤੀ ਉਹਨਾਂ ਦੇ ਪਾਪਾ ਦਾ ਫੋਨ ਆਇਆ ਮੈਨੂੰ, ਕਹਿੰਦੇ ਤੁਸੀਂ ਮੇਰਾ ਫੋਨ ਨਹੀਂ ਚੁੱਕਿਆ। ਮੈਂ ਕਿਹਾ ਵੀਰ ਜੀ ਮੈਨੂੰ ਪਤਾ ਨਹੀਂ ਲੱਗਾ। ਤੇ ਕਹਿੰਦੇ ਮੈਂ ਕਿਹਾ ਤੁਸੀਂ ਅੱਜ ਸ਼ਾਮੀ ਘਰੇ ਆਓ, ਆਪਾਂ ਬੈਠੋ ਸਾਰੇ ਭਰਾ, ਇਹ ਕੰਮਾਂ 'ਚ ਕੀ ਪਿਆ। ਤੇ ਮੈਂ ਕਿਹਾ 5-6 ਵਜੇ ਆਪਾਂ ਬੈਠੋ ਆਪਾਂ ਦੋਨੋਂ। ਮੈਂ ਰਾਹੁਲ ਨੂੰ ਫੋਨ ਕੀਤਾ, ਮੈਂ ਕਿਹਾ, ਕਹਿੰਦਾ ਕੋਈ ਨਹੀਂ ਭਾਈ, ਜਿੱਦਾਂ ਤੁਸੀਂ ਕਹੋਗੇ ਆਪਾਂ ਨਿਬੇੜ ਦਾਂਗੇ।
ਤੁਹਾਨੂੰ ਆ ਲੱਗਦਾ ਕਿ ਤੁਹਾਡੀ ਜਿਹੜੀ ਪਹਿਲੀ ਲਾਗ ਡਾਟ, ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਦੇ ਨਾਲ ਚੱਲਦੇ ਰਹੇ ਹੋ, ਤੁਹਾਡੀ ਲਾਗ ਡਾਟ ਦਾ ਪਹਿਲਾਂ ਹੀ ਮੁਕੱਦਮਾ ਦਰਜ ਕਰ ਦੇਣ ਉਹ?
ਭਾਜੀ, ਇਹ ਦੇਖ ਲਓ, ਤੁਹਾਡੇ ਸਾਹਮਣੇ ਬਦਲਾਵ ਹੈ ਹੁਣ ਤਾਂ।
ਇਹ ਤਾਂ ਜ਼ਿਆਦਾ ਹੀ ਬਦਲਾਵ ਹੋ ਗਿਆ ਹੁਣ। ਬਿਲਕੁਲ ਅੰਦਰ ਵੜ ਕੇ ਜਿਵੇਂ ਸਾਨੂੰ ਕੁੱਟ ਕੇ ਗਏ ਆ, ਇਹ ਤਾਂ ਬਿਲਕੁਲ ਲਾਈਵ ਆ ਸਾਡੇ ਕੋਲ ਭਾਜੀ, ਸਾਰੀ ਰਿਕਾਰਡਿੰਗ ਆ, ਤੁਹਾਨੂੰ ਉਹ ਵੀ ਦਵਾਂਗੇ।
ਅਗਰ ਕੈਮਰਾ ਨਾ ਹੁੰਦਾ ਫਿਰ ਕੀ ਕਰਦੇ?
ਜੇ
ਭਾਜੀ ਬਦਮਾਸ਼ੀ ਧੱਕਾ ਸੀ ਇਹਨਾਂ ਦਾ ਜੀ, ਇਹਨਾਂ ਨੇ ਸਾਡੇ ਖਿਲਾਫ ਪਰਚਾ ਕਟਾਉਣਾ ਸੀਗਾ। ਹੁਣ ਇਹ ਪਰਚਾ ਤੇ ਇਹਨਾਂ ਨੂੰ ਇਹੀ ਸੀਗਾ ਵੀ ਅਸੀਂ ਪਰਚਾ ਕਟਾਤਾ ਹੋਇਆ, ਪਰ ਜਦੋਂ ਇਹਨਾਂ ਨੂੰ ਪਤਾ ਲੱਗਿਆ ਸਾਡੇ ਕੋਲ ਵੀਡੀਓਜ਼ ਆ ਗਈਆਂ ਹੋਈਆਂ ਨੇ, ਆ ਦੁਕਾਨਾਂ ਦੀਆਂ ਦਾਤ ਮਾਰਦਿਆਂ ਦੀਆਂ, ਲੁੱਟ ਖੋਹ ਕਰਦੇ ਦੀਆਂ ਇੱਥੇ, ਤੇ ਹੁਣ ਉਸ ਤੋਂ ਬਾਅਦ ਇਹ ਮੂਵੀਆਂ ਮੰਗਦੇ ਪਏ ਸਾਡੇ ਕੋਲੋਂ ਵੀ ਸਾਡੇ ਨਾਲ ਰਾਜੀਨਾਮਾ ਕਰ ਲਓ, ਸਾਨੂੰ ਮੂਵੀਆਂ ਦੇ ਦਿਓ। ਪਰ ਭਾਜੀ ਇਹ 'ਚ ਰਾਜੀਨਾਮਾ ਕੋਈ ਨਹੀਂ ਹੋਣਾ, ਨਾ ਹੀ ਸੀ ਕਰਨਾ। ਆ ਪੂਰਾ ਮਹੱਲਾ ਖੜਾ, ਲੇਡੀਜ਼ ਖੜੀਆਂ, ਜਿਹਦਾ ਮਰਜ਼ੀ ਬਿਆਨ ਲੈ ਲਓ। ਸਾਨੂੰ 1979 ਤੋਂ ਅਸੀਂ ਇੱਥੇ ਰਹਿੰਦੇ ਆ, ਸਭ ਤੋਂ ਬ੍ਰਾਹਮਣ ਹੀ ਪਰਿਵਾਰ ਆ, ਸਾਰਸਵਤ ਬ੍ਰਾਹਮਣ ਆਈ ਤਾਂ ਕਿਸੇ ਨਾਲ ਕੋਈ ਧੱਕਾ ਨਹੀਂ ਕੀਤਾ। ਪਰ ਇਹ ਜੇ ਹੁਣ ਇਦਾਂ ਕਰਨਗੇ ਫਿਰ ਭਾਜੀ ਫਿਰ ਦੇਖੋ ਭੱਜਿਆਂ ਦਾ ਵਾਹ ਬਰਾਬਰ ਆ ਜੀ।
ਨਹੀਂ, ਤੁਹਾਡੇ ਇਲਾਕੇ 'ਚ ਜਿਹੜੀ ਗੁੰਡਾਗਰਦੀ ਹੈ, ਕਿੰਨੇ ਕੁ ਦਾਸ ਸੀ? ਸਹੀ ਯਕੀਨੀ ਦੱਸਿਓ, ਕਿੰਨੇ ਕੁ ਦਾਸ ਸੀਗੇ?
ਭਾਈ ਅਸੀਂ ਤਾਂ ਸਭ ਤੋਂ ਪਹਿਲਾਂ ਗੱਲ ਹੈ, ਤੁਹਾਨੂੰ ਇਹੀ ਕਹਿਣਾ ਚਾਹੁੰਦਾ, ਮੈਂ ਪ੍ਰਧਾਨ ਆ ਯੂਥ ਕਾਂਗਰਸ Ludhiana ਨਾਰਥ ਦਾ। ਮੈਂ ਸੇਫ ਹੈ ਨਹੀਂ ਆਇਆ, ਮੇਰੀ ਸਾਰੀ ਕਾਂਗਰਸ ਪਾਰਟੀ ਨਾਲ ਖੜੀ ਹੈ, ਮੈਨੂੰ ਕਦੀ ਕੋਈ ਅਫਸਰ ਬੁਲਾਉਂਦਾ, ਕਦੀ ਕੋਈ ਬੁਲਾਉਂਦਾ। ਇਹ ਤਾਂ ਫਿਰ ਸ਼੍ਰੀ ਬ੍ਰਾਹਮਣ ਨੇ। ਚਲੋ ਅਸੀਂ ਇੱਕ ਰਾਜਨੀਤੀ ਸਾਡੇ ਨਾਲ ਚਲੋ ਕਰੋ, ਇਹਨਾਂ ਦਾ ਕੀ ਹੈ, ਪਰ ਮੈਂ ਕਹਿੰਦਾ ਲੜਾਈ ਹੋਈ ਕਿਉਂ? ਇਹ ਲੜਾਈ ਸਿਰਫ ਹੋਈ ਹੈ।
ਮੇਰਾ ਇੱਕ ਛੋਟਾ ਸਵਾਲ ਹੈ, ਕਿੰਨੇ ਕੁ ਤੇਜ਼ ਹਥਿਆਰ ਸੀਗੇ?
ਨਹੀਂ, ਹਥਿਆਰ ਜੋ ਵੀਡੀਓ ਮੇਰੇ ਕੋਲ ਗੰਡਾਸੇ ਕਿਰਪਾਨਾਂ ਸ਼ਰੇਆਮ ਸੀ ਜੀ, ਕੋਈ ਦਿੱਕਤ ਨਹੀਂ।
ਮੈਂ ਉੱਥੇ ਹੀ ਸੀਗਾ ਜੀ। ਮੈਂ ਜਦੋਂ ਮੈਂ ਫੈਕਟਰੀ ਜਾਣ ਲੱਗਾ, ਮੇਰਾ ਬੇਟਾ ਕਹਿੰਦਾ ਪਾਪਾ ਗਲੀ 'ਚ ਫਿਰ ਰੋਲਾ ਪੈ ਗਿਆ। ਮੈਂ ਬਾਹਰ ਆਇਆ ਤੇ ਸਵੇਰੇ ਦਾ ਬਲਦੇਵ ਜੀ ਦਾ ਮੈਨੂੰ ਫੋਨ ਆਇਆ, ਮੈਂ ਕਿਹਾ ਅੱਜ ਸ਼ਾਮੀ ਆਪਾਂ ਸਾਰਾ ਖਤਮ ਕਰ ਦਾਂਗੇ। ਮੈਂ ਫਿਰ ਇਹ ਬਲਦੇਵ ਜੀ ਨੂੰ ਫੋਨ ਕੀਤਾ, ਮੈਂ ਕਿਹਾ ਵੀਰੇ ਕੀ ਹੋ ਗਿਆ, ਨਵੇੜੋ ਯਾਰ। ਕਹਿੰਦੇ ਮਤਲਬ ਇੱਦਾਂ ਜੀ ਇਹਨਾਂ ਨੇ ਮੇਰੀ ਵਾਈਫ ਨੂੰ ਕੋਈ ਇਸ਼ਾਰਾ ਕੀਤਾ। ਮੈਂ ਕਿਹਾ ਵੀਰ ਜੀ ਇਹ ਤਾਂ ਗਲਤ ਗੱਲ ਹੈ, ਜੇ ਕੀਤਾ ਤਾਂ ਆਪਾਂ ਪੁੱਛ ਲੈਂਦੇ, ਇੱਦਾਂ ਕਿਉਂ ਕਰੂਗੇ? ਆਪਾਂ ਭਰਾ ਸਾਰੇ, ਭਰਜਾਈਆਂ ਇੱਕ ਦੂਜੇ ਦੀਆਂ, ਬੱਚਿਆਂ ਨੇ, ਇਹ ਤਾਂ ਗਲਤ ਹੈ ਵੈਸੇ। ਉਹ ਇਹਨਾਂ ਨੂੰ ਕੋਲ ਮੈਂ ਅੰਦਰ ਆਇਆ, ਮੈਂ ਕਿਹਾ ਤੁਸੀਂ ਇੱਦਾਂ ਦਾ ਕੋਈ ਇਸ਼ਾਰਾ ਕੀਤਾ? ਕਹਿੰਦਾ ਭਾਈ ਕੁਝ ਵੀ ਨਹੀਂ ਕੀਤਾ। ਫਿਰ ਮੈਂ ਕਿਹਾ ਬਲਦੇਵ ਜੀ ਮੈਂ ਆਉਣਾ। ਉਹ ਇੰਨੇ ਮੈਂ ਉਹਨਾਂ ਦੀ ਦੁਕਾਨ ਤੇ ਚਲਾ ਗਿਆ। ਮੈਂ ਕਿਹਾ ਯਾਰ ਛੱਡੋ ਆਪਣਾ।
ਅੱਗੇ ਕੀ ਹੋਇਆ ਫਿਰ?
ਅੱਗੇ ਫਿਰ ਉਹ ਇੱਕ ਉਹਨਾਂ ਦੇ ਬੰਦੇ ਸੀਗੇ, ਉਹਨਾਂ ਕੋਲ ਇੱਕ ਕੋਲ ਗੰਡਾਸਾ ਸੀਗਾ ਤੇ ਉਹਨੇ ਰੈੱਡ ਟੀ-ਸ਼ਰਟ ਕਾਲੀ ਪੈਂਟ ਪਾਈ ਹੋਈ ਸੀ, ਉਹ ਬਹੁਤ ਹਵਾ ਕਰਦਾ ਪਿਆ ਸੀ ਤੇ ਉਹਨੂੰ ਮੈਂ ਬਹੁਤ ਰੋਕਿਆ, ਲੇਕਿਨ ਉਹਨੇ ਮਤਲਬ ਉਹ ਤੋਂ ਬਾਅਦ ਵੀ ਮਾਰਨ ਤੋਂ ਬਾਅਦ ਵੀ ਉਹਨੇ ਬੜਕਾ ਮਾਰਦਾ ਰਿਹਾ ਤੇ ਉਹਨੂੰ ਬਾਕੀ ਕਿਸੇ ਉਹਨਾਂ ਦੇ ਜਿਹੜੇ ਬਲਦੇਵ ਜੀ ਦੇ ਭਰਾ ਸੀ, ਉਹਨਾਂ ਨੇ ਆਂਦੇ ਸਾਰ ਇਹਨਾਂ ਨੂੰ ਧੱਕਾ ਮਾਰਿਆ, ਸੜਕ ਤੇ ਡੇਗਤਾ।
ਬਾਈ ਜੀ ਪੁਲਿਸ ਕਿੰਨੀ ਦੇਰ ਬਾਅਦ PCR ਆਈ?
PCR ਨਹੀਂ, ਅਸੀਂ ਥਾਣੇ ਗਏ ਸੀ, ਫਿਰ ਪੁਲਿਸ ਆ ਗਈ ਸੀ ਤੇ ਪੁਲਿਸ ਵਾਲੇ ਕਹਿੰਦੇ ਅਸੀਂ ਵੀਡੀਓ ਦੇਖ ਕੇ ਆਪਣੀ ਕਾਰਵਾਈ ਕਰਦੇ ਹਾਂ। ਅਸੀਂ ਕਿਹਾ ਜੀ ਜਿਹੜੇ ਬੰਦੇ ਸਰੇਆਮ ਹੀ ਚਾਹੇ ਬੰਦਾ ਹੀ ਮਰ ਜਾਂਦਾ, ਜੇ ਹੁਣ ਵੀ ਨਹੀਂ ਕਾਰਵਾਈ ਹੋਈ ਕਦੋਂ ਹੋਊਗੀ? ਇਹ ਤੋਂ ਬਾਅਦ ਅਸੀਂ ਸੋਚਦੇ ਪਏ ਹਾਂ ਜੇ ਸਾਡੀ ਕਾਰਵਾਈ ਨਹੀਂ ਹੁੰਦੀ ਅਸੀਂ ਹਾਈ ਕੋਰਟ 'ਚ ਵੱਡੇ ਤੋਂ ਵੱਡਾ ਵਕੀਲ ਕਰਕੇ ਪਰਚਾ ਦਰਜ ਕਰਾਉਣਾ ਦੋਨਾਂ ਤੇ।
ਬਿਲਕੁਲ, ਲੇਕਿਨ ਮਹਿਲਾ ਵੀ ਨਾਲ ਹੈ।
ਬਹੁਤ ਜ਼ਿਆਦਾ ਗੁੰਡਾਗਰਦੀ ਹੋਈ ਜੀ, ਬਹੁਤ। ਇਹ ਤਾਂ ਨਾਲੇ ਸ਼ਰੀਫ ਫੈਮਿਲੀ ਹੈ, ਬਹੁਤ ਜ਼ਿਆਦਾ ਸ਼ਰੀਫ ਫੈਮਿਲੀ, ਰੋਜ਼ ਇੰਨਾ ਭਜਨ ਕੀਰਤਨ ਸਾਰਾ ਕੁਝ, ਕਿਸੇ ਨੂੰ ਕੁਝ ਕਹਿੰਦੇ ਨਹੀਂ, ਕੁਝ ਕਰਦੇ ਨਹੀਂ, ਆਰਾਮ ਨਾਲ ਸ਼ਾਂਤੀ ਨਾਲ ਜੀਵਨ। ਤੇ ਮੈਂ ਤਾਂ ਅੰਦਰ ਸੁੱਤੀ ਪਈ ਸੀ ਤੇ ਮੈਨੂੰ ਮੰਮੀ ਆ ਕੇ ਕਹਿੰਦੇ ਉੱਥੇ ਬਹੁਤ ਲੜਾਈ ਹੋ ਗਈ। ਇੰਨੇ ਮੈਂ
ਹਥਿਆਰ ਸੀਗੇ ਤੇਜ਼?
ਹਾਂਜੀ ਹਾਂਜੀ ਹੈਗੇ ਸੀ ਹਥਿਆਰ, ਕਿਰਪਾਨਾਂ ਸੀਗੀਆਂ, ਗੰਡਾਸੀ ਸੀਗੀ, ਡੰਡੇ ਸੀਗੇ। ਉਹਨਾਂ ਨੇ ਆਣ ਕੇ ਪੂਰਾ ਗੱਤਕਾ ਖੇਡਿਆ।
ਕਿੱਥੇ ਗਿਆ ਸਾਡੇ Ludhiana ਸ਼ਹਿਰ ਦਾ ਲਾਅ ਐਂਡ ਆਰਡਰ, ਕਿੱਥੇ ਹੈ? ਮੈਂ ਤਾਂ ਇੱਕ ਸਵਾਲ ਪੁੱਛਣਾ ਚਾਹੁੰਦਾ ਤੁਹਾਨੂੰ।
ਭਾਜੀ, ਪਰ ਮੈਂ ਉਸ ਤੋਂ ਪਹਿਲਾਂ ਇੱਕ ਜਵਾਬ ਦੇਣਾ ਚਾਹੁੰਦਾ, MLA Bagga ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਮੈਂ ਥੋੜ੍ਹੀ ਦੇਰ ਪਹਿਲਾਂ DMC hospital ਦੇ ਵਿੱਚੋਂ ਬ੍ਰੇਨ ਦੇ ਕਾਰਨ ਬਾਹਰ ਮੈਨੂੰ ਐਡਮਿਟ ਕੀਤਾ ਗਿਆ ਸੀ, ਛੁੱਟੀ ਹੁਣ ਹੋਈ ਹੈ। ਅੱਜ ਜਿਸ ਤਰ੍ਹਾਂ ਇਹਨਾਂ ਨੇ ਮੇਰੇ ਸਿਰ ਦੇ ਉੱਤੇ ਵਾਰ ਕੀਤੇ ਆ, ਕਿ ਜੇ ਕੁਝ ਮੈਨੂੰ ਹੋ ਜਾਵੇ, ਉਸ ਤੋਂ ਬਾਅਦ ਇਹ ਕੋਈ ਐਕਸ਼ਨ ਲੈਣਗੇ?
ਨਹੀਂ, ਲਾਅ ਐਂਡ ਆਰਡਰ ਕਿੱਥੇ ਹੈ?
ਭਾਜੀ, ਬਿਲਕੁਲ ਵੀ ਨਹੀਂ ਹੈ, ਤੁਹਾਡੇ ਸਾਹਮਣੇ ਹੈ, ਕੁਝ ਵੀ ਨਹੀਂ ਹੈ।
ਚੱਲਣਾ ਸੇਫ ਹੈ? ਘਰਾਂ ਦੇ ਵਿੱਚ ਦੁਕਾਨਦਾਰੀ ਕਰਨਾ ਸੇਫ ਹੈ?
ਦੇਖੋ ਜੀ, ਸੇਫ ਇੱਥੋਂ ਪਤਾ ਲੱਗ ਜਾਂਦਾ, ਮੇਰੇ ਦਾਦੀ ਸਰਕਾਰੀ ਮੁਲਾਜ਼ਮ ਨੇ, ਫਾਰਮਾਸਿਸਟ ਰਹੇ ਨੇ, ਉਹ ਇਹੋ ਜਿਹੇ ਲੋਕਾਂ ਦੀ ਮਦਦ ਕਰਦੇ ਰਹੇ ਨੇ ਸਿਵਲ ਹਸਪਤਾਲ 'ਚ। ਅੱਜ ਉਹਨਾਂ ਦੇ ਘਰ ਹੀ ਜਿਹੜਾ ਮੁਲਾਜ਼ਮ ਹੈ, ਜਿਹਨੇ ਮਦਦ ਕੀਤੀ, ਜਿਹਨੇ ਪੱਟੀਆਂ ਕੀਤੀਆਂ, ਅੱਜ ਉਹਦੇ ਘਰ ਹੀ ਉਹਨੂੰ ਪੱਟੀ ਕਰਾਉਣੀ ਪੈਣੀ। ਤੁਸੀਂ ਬਦਲਾਅ ਆਪੇ ਦੇਖ ਸਕਦੇ ਹੋ।
ਬਿਲਕੁਲ, ਦਿਖਾ ਰਹੇ ਤੁਹਾਨੂੰ ਸਲੇਮ ਟਾਬਰੀ ਦਾ ਇਲਾਕਾ ਵਾ, ਮਾਡਲ ਕਲੋਨੀ ਸਲੇਮ ਟਾਬਰੀ ਦਾ ਇਲਾਕਾ, ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ਸੂਈਆਂ ਵਾਲੇ ਹਸਪਤਾਲ ਤੋਂ ਅੱਗੇ ਹੀ ਤਸਵੀਰ ਦਿਖਾ ਰਹੇ ਹਾਂ। ਇਹ ਬਾਹਰ ਇੱਕ ਬੋਰਡ ਲੱਗਾ, ਬੀਜੇਪੀ ਸ਼ਾਮਿਲ ਹੋਏ ਨੇ, ਬੀਜੇਪੀ ਦੇ ਆਰਟੀਆਈ ਸੈੱਲ ਦੇ ਜਿਹੜੇ ਨੇ ਇਹਨਾਂ ਨੂੰ ਬਣਾਇਆ ਗਿਆ ਵਾ। ਲੇਕਿਨ ਇਹ ਤਸਵੀਰ ਅੰਦਰ ਲਹੂ ਲੁਹਾਨ ਪੂਰਾ ਦਾ ਪੂਰਾ ਖੂਨ ਪਿਆ ਹੋਇਆ ਅੰਦਰ।
ਆਓ ਦਿਖਾਵਾਂ ਜੀ, ਆਓ।
ਉਹ ਤਸਵੀਰ ਤੁਹਾਨੂੰ ਇਸ ਕਰਕੇ ਦਿਖਾ ਰਹੇ ਹਾਂ ਕਿ ਇਹ ਬੜਾ ਸੋਹਣਾ ਬਖੂਬੀ ਬਦਲਾਵ ਹੈ, ਬਦਲਾਵ ਇੰਨਾ ਸੋਹਣਾ। ਥਾਣਾ ਸਲੇਮ ਟਾਬਰੀ ਥੋੜੀ ਦੂਰ ਹੀ ਹੈ, ਲੇਕਿਨ ਆ ਤਸਵੀਰ ਦਿਖਾ ਰਹੇ ਹਾਂ, ਲੇਕਿਨ ਬਲਰ ਕੀਤੀ ਜਾਊਗੀ ਤਸਵੀਰ, ਖੂਨ ਨਹੀਂ ਦਿਖਾ ਸਕਦੇ।
ਆ ਦੇਖੋ ਜੀ
ਸਲੇਮ ਟਾਬਰੀ ਥਾਣੇ ਦੀ ਹੱਦ ਕਿੰਨੀ ਦੂਰ ਹੋਣੀ ਹੈ?
ਭਾਜੀ, ਵੱਧ ਤੋਂ ਵੱਧ ਹੋਣਾ ਅੱਧਾ ਕਿਲੋਮੀਟਰ ਵੀ ਨਹੀਂ ਹੋਣਾ ਜੀ, ਅੱਧਾ ਕਿਲੋਮੀਟਰ ਵੀ ਨਹੀਂ ਹੋਣਾ, 200-300 ਮੀਟਰ ਹੋਣਾ ਬਸ ਜੀ। ਹਾਂਜੀ
ਤੇ ਇੰਨਾ ਤਾਂਡਵ ਖੇਡਿਆ ਗਿਆ ਤਾਂ ਵੀ ਨਹੀਂ।
ਭਾਜੀ, ਅਸੀਂ ਨਾ ਪਹਿਲਾਂ ਦਰਖਾਸਤ ਦੇ ਹੀ ਨਹੀਂ ਸਕੇ, ਸਾਨੂੰ ਤਾਂ ਪਤਾ ਨਹੀਂ ਸੀਗਾ। ਅਸੀਂ ਤਾਂ ਭਾਜੀ ਆਮ ਜਿੱਦਾਂ ਪਬਲਿਕ ਬੰਦਾ ਘਰ ਬੈਠਾ ਹੁੰਦਾ ਤੇ ਉੱਦਾਂ ਬੈਠੇ ਹੁੰਦੇ, 35-40 ਬੰਦੇ ਨੇ ਆ ਕੇ ਹਮਲਾ ਕੀਤਾ। ਤੁਸੀਂ ਹਜੇ ਵੀ ਦੇਖ ਸਕਦੇ ਹੋ ਕਿੱਦਾਂ ਖੜੇ ਨੇ ਬਾਹਰ, ਤੁਸੀਂ ਹਜੇ ਵੀ ਆਪਣਾ ਕੈਮਰਾ ਘੁਮਾ ਕੇ ਦੇਖ ਸਕਦੇ ਹੋ, ਹਜੇ ਵੀ ਉੱਥੋਂ ਗੇੜੇ ਮਾਰਦੇ ਪਏ ਨੇ ਤੇ ਧਮਕੀਆਂ ਦੇ ਕੇ ਜਾਂਦੇ ਪਏ ਨੇ ਸਾਨੂੰ।
ਬਿਲਕੁਲ, ਇਹ ਬਦਲਾਵ ਹੈ, ਬਦਲਾਵ ਇਸ ਕਰਕੇ ਦਿਖਾ ਰਹੇ ਹਾਂ ਕਿ ਦੁਕਾਨ ਦੇ ਵਿੱਚ ਬੈਠੇ ਸੀਗੇ।
ਭਾਜੀ ਜੇ ਸਾਡੇ ਪਰਿਵਾਰ ਨੂੰ ਜਾਂ ਕੁਝ ਹੋ ਜਾਂਦਾ ਤੇ ਇਹਦੇ 'ਚ ਭਾਜੀ ਬੱਠਲਾ ਪਰਿਵਾਰ ਤੇ ਨਾਲ ਜਿਹੜਾ ਸਿਆਸਤਦਾਨ ਇਹਨਾਂ ਦੀ ਮਦਦ ਕਰਦਾ ਪਿਆ ਆ, ਅਸੀਂ ਉਹਦੇ ਤੇ ਪਰਚਾ ਦਰਜ ਕਰਾਵਾਂਗੇ। ਸਾਨੂੰ ਚਾਹੇ ਹਾਈ ਕੋਰਟ ਚਾਹੇ ਸਾਨੂੰ ਸੁਪਰੀਮ ਕੋਰਟ ਜਾਣਾ ਪੈ ਜਾਵੇ, ਚਾਹੇ ਸਾਡਾ ਸਭ ਕੁਝ ਵਿਕ ਜਾਵੇ, ਪਰ ਭਾਜੀ ਕਰੇ ਇਹਨਾਂ ਨੂੰ ਰਾਹ ਦੱਸਾਂਗੇ ਵੀ ਬਦਲਾਅ ਕੀ ਹੁੰਦਾ ਤੇ ਧੱਕਾ ਕੀ ਹੁੰਦਾ।
ਬਿਲਕੁਲ, ਇਹ ਤਸਵੀਰ ਹੈ ਤੁਹਾਨੂੰ ਦਿਖਾਈ ਜਾ ਰਹੀ ਹੈ, ਇੱਕ ਪਰਿਵਾਰ ਹੈ, ਬਾਹਮਣ ਪਰਿਵਾਰ ਹੈ, ਜੋ ਵੀਡੀਓ ਨਾਲ ਦੀ ਨਾਲ ਚੱਲ ਰਹੀ ਹੈ। ਕਿੰਨੀ ਕੁ ਦਹਿਸ਼ਤਗਰਦੀ ਤੇ ਕਿੰਨੀ ਗੁੰਡਾਗਰਦੀ ਇਸ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਲੇਕਿਨ ਇੱਕ ਸਵਾਲ ਵੱਡਾ ਖੜਾ ਹੁੰਦਾ, ਲਾਅ ਐਂਡ ਆਰਡਰ ਕਿੱਥੇ ਚਲਾ ਗਿਆ? ਸਾਡਾ ਕਾਨੂੰਨ ਵਿਵਸਥਾ ਕਿੱਥੇ ਚਲੇਗੀ? ਸਰੇਆਮ ਗੁੰਡਾਗਰਦੀ ਕੀਤੀ ਜਾਂਦੀ ਹੈ, ਤਾਂਡਵ ਖੇਡਿਆ ਜਾਂਦਾ, ਤੇ ਕਿੰਨੇ ਮਿੰਟ ਦਾ ਤਾਂਡਵ ਹੁੰਦਾ ਪੂਰਾ?
ਇਹ ਭਾਜੀ 15-20 ਮਿੰਟ ਚੱਲੇ ਜੀ ਤਾਂਡਵ।
ਪੂਰੇ।
ਇਹ ਸਾਰੇ ਤਾਏ ਚਾਚੇ ਭਾਜੀ ਬੇਸਿਕਲੀ ਇਹਨਾਂ ਦਾ ਇੱਕ ਮੁੰਡਾ ਚਲਾ ਗਿਆ ਬਾਹਰ, ਮੇਨ ਸਾਜ਼ਿਸ਼ ਕਰਤਾ ਹੋਇਆ ਐਕਚੁਅਲ ਚ ਕਾਰ ਦਾ ਚੱਕਰ ਉਹਦੇ ਨਾਲ ਪਿਆ ਸੀਗਾ 3 ਕੁ ਮਹੀਨੇ ਪਹਿਲੋਂ, ਉਹ ਹੁਣ ਬਾਹਰ ਚਲਾ ਗਿਆ, ਬਾਹਰੋਂ ਪੈਸਿਆਂ ਦੀ ਸਪੋਰਟ ਕਰਦਾ ਪਿਆ ਤੇ ਹੁਣ ਬਾਹਰੋਂ ਉਹ ਜਿਹੜੀ ਸਪੋਰਟ ਆ ਦੀ ਸਾਜ਼ਿਸ਼ ਕਰਤਾ ਹੋਇਆ, ਤੇ ਮੈਂ ਕਹਿੰਦਾ ਉਹਦੇ ਤੇ ਵੀ ਹੁਣ ਪਰਚਾ ਦਰਜ ਕਰਾਉਣਾ ਚਾਹੀਦਾ, ਉਹਦੀ ਕਾਲ ਡਿਟੇਲ ਵੀ ਕਢਾਉਣੀ ਚਾਹੀਦੀ ਹੈ।
ਇੱਧਰਲੀ ਸਾਈਡ। ਹਾਂ। ਬਿਲਕੁਲ, ਜਿਸ ਸਲੇਮ ਟਾਬਰੀ ਮਾਡਲ ਕਲੋਨੀ ਦੇ ਵਿੱਚ ਦੀ ਗੁੰਡਾਗਰਦੀ ਦੇਖਣ ਨੂੰ ਮਿਲੀ ਸੀਗੀ, ਲੇਕਿਨ ਪਹਿਲੀ ਪਾਰਟੀ ਨੇ ਜੋ ਇਲਜ਼ਾਮ ਲਗਾਏ ਸੀਗੇ ਕਿ ਸਾਡੇ ਤੇ ਹਮਲਾ ਕੀਤਾ ਗਿਆ, ਲੇਕਿਨ ਉਹ ਪਰਿਵਾਰ ਮੌਜੂਦ ਆ, ਉਹ ਕਰਿਆਨਾ ਸਟੋਰ ਵਾਲੇ ਮੌਜੂਦ ਆ ਸਾਡੇ ਨਾਲ। ਦੂਜੀ ਪਾਰਟੀ ਗੱਲਬਾਤ ਕਰਦੇ ਆ। ਕਿੱਧਰ ਗਏ? ਕੀ ਨਾਮ ਹੈ ਜੀ ਆਪਣਾ?
ਗੀਤਾ।
ਹੋਇਆ ਕੀ ਸੀਗਾ
ਮੈਂ 4 ਵਜੇ ਦੁਕਾਨ ਖੋਲ੍ਹਣ ਆਈ, ਸ਼ਟਲ ਉੱਪਰ ਹੀ ਕਰਦੀ ਪਈ ਸੀ, ਸਾਹਮਣੇ ਇਸ਼ਾਰਾ ਕਰ ਰਹੇ ਸੀ ਗੰਦੇ ਗੰਦੇ ਮੈਨੂੰ।
ਜੀ?
ਪਹਿਲਾਂ ਉਹਦੇ ਬੇਟੇ ਨੇ ਗੰਦੇ ਗੰਦੇ ਇਸ਼ਾਰੇ ਕੀਤੇ, ਮੈਂ ਦੱਸ ਨਹੀਂ ਸਕਦੀ ਤੁਹਾਨੂੰ ਕਿੱਦਾਂ ਦੇ ਇਸ਼ਾਰੇ ਕੀਤੇ।
ਕੀ ਉਹਨਾਂ ਦੇ ਘਰੇ ਮਾਂ ਭੈਣ ਨਹੀਂ ਹੈਗੀ?
ਇਹ ਮੈਨੂੰ ਉਹਨਾਂ ਨੂੰ ਪਤਾ ਵੀ ਉਹਨਾਂ ਘਰ ਮਾਂ ਪਿਓ ਹੈ ਕਿ ਨਹੀਂ।
ਹੂੰ ਹੂੰ ਹੂੰ
ਉਸ ਤੋਂ ਬਾਅਦ ਉਹਨੇ ਆਪਣੇ ਮੁੰਡੇ ਨੂੰ ਪਿੱਛੇ ਕਰਕੇ ਫਿਰ ਆਪ ਵੀ ਗੰਦੇ ਉੱਦਾਂ ਹੀ ਇਸ਼ਾਰੇ ਕੀਤੇ ਮੈਨੂੰ।
ਹੂੰ ਹੂੰ
ਤੇ ਫਿਰ ਮੇਰਾ ਬੇਟਾ ਪਿੱਛੋਂ ਆ ਰਿਹਾ ਸੀ, ਉਹਨੂੰ ਮੈਂ ਦੱਸਿਆ, ਮੈਂ ਕਿਹਾ ਬੇਟਾ ਆ ਦੇਖ, ਉਹਨੇ ਵੀ ਦੇਖੇ।
ਹੂੰ
ਮੇਰਾ ਬੇਟਾ ਉਹ ਹੈ, ਅਸੀਂ ਦੋਨੋਂ, ਇਹ ਮੇਰੇ ਪਿੱਛੇ ਆ ਰਹੇ ਸੀ। ਇਹਨਾਂ ਨੂੰ ਫਿਰ ਗੁੱਸਾ ਚੜਿਆ, ਇਹ ਉਹਨਾਂ ਨੂੰ ਕਹਿਣਗੇ ਤੇ ਉਹਨਾਂ ਨੇ ਹਮਲਾ ਕਰ ਦਿੱਤਾ।
ਲੇਕਿਨ ਉਹ ਆਰੋਪ ਲਗਾ ਰਹੇ ਕਿ ਬੇਸਬਾਲ, ਤਲਵਾਰਾਂ, ਗੰਡਾਸੇ ਸਭ ਕੁਝ ਲੈ ਕੇ ਗਏ।
ਉਹਨਾਂ ਨੇ ਵੀ ਕੱਢੇ, ਉਹਨਾਂ ਨੇ ਵੀ ਸਭ ਕੁਝ ਕੱਢਿਆ ਹੈਗਾ ਸੀ।
ਮਤਲਬ ਉਸ ਤੋਂ ਪਹਿਲੇ ਕੀ ਹੋਇਆ, ਲੜਾਈ ਦਾ ਕਾਰਨ ਕੀ ਹੈ?
ਕਾਰਨ ਸਿਰਫ ਇਹੀ ਸੀ, ਉਹਨਾਂ ਨੇ ਮੈਨੂੰ ਗੰਦੇ ਇਸ਼ਾਰੇ ਕੀਤੇ, ਬਹੁਤ ਗੰਦੇ ਇਸ਼ਾਰੇ।
ਉਹ ਵੀ ਕਿਹਾ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਗੱਡੀ ਨੂੰ ਲੈ ਕੇ ਕੋਈ ਟਕਰਾਅ ਹੋਇਆ ਸੀਗਾ।
ਆਪਣਾ 20 ਜਨਵਰੀ ਦੀ ਗੱਲ ਹੋਈ ਸੀ, ਉਹ ਪਹਿਲੇ ਗੱਲ ਹੋਈ ਸੀ, ਉਹ ਵੀ ਇਹਨਾਂ ਦੀ ਗਲਤੀਆਂ ਦੇ ਕਾਰਨ ਲੜਾਈ ਹੋਈ ਸੀ। ਉਦੋਂ ਵੀ ਸੋਰਟ ਆਊਟ ਹੋ ਗਈ ਸੀ, ਅੱਜ ਫਿਰ ਵੀ ਸੋਰਟ ਆਊਟ ਕਰਨ ਹੀ ਗਏ ਸੀਗੇ ਤੇ ਇਹ ਉੱਥੇ ਜਾ ਕੇ ਕਹਿ ਰਹੇ ਕਿ ਹਾਂ ਵੀ ਮੈਂ ਤੈਨੂੰ ਮਾਰ ਦੇਣਾ।
ਇੱਕ ਸ਼ਖਸ ਨੇ ਉੱਥੇ ਇੰਟਰਵਿਊ ਦਿੱਤੀ ਹੈ ਕਿ ਉਹ ਕਹਿ ਰਿਹਾ ਕਿ ਮੈਂ ਟਾਈਮ ਰੱਖਿਆ ਸੀਗਾ ਘਰੇ ਕਿ ਨਾ ਮਹੱਲੇਦਾਰੀ ਹੈਗੀ, ਇਸ ਕਰਕੇ ਕਲੇਸ਼ ਨੂੰ ਖਤਮ ਕਰੀਏ। ਕਿ ਕਲੇਸ਼ ਇੱਕ ਮਦਰ ਨੂੰ ਇਸ਼ਾਰੇ ਕੀਤੇ ਗਏ, ਗੰਦੇ ਇਸ਼ਾਰੇ ਕੀਤੇ ਗਏ।
ਸਰ ਐਕਚੁਅਲੀ ਮੰਮਾ ਸ਼ਾਪ ਓਪਨ ਕਰ ਰਹੀ ਸੀ, 2 ਤੋਂ 4 ਬੰਦ ਹੁੰਦੀ ਸਾਡੀ ਦੁਕਾਨ। ਮੰਮਾ ਸ਼ਾਪ ਓਪਨ ਕਰ ਰਹੀ ਸੀ, ਪਿੱਛੋਂ ਮੈਂ ਆ ਰਿਹਾ ਸੀਗਾ ਤੇ ਇਹਦਾ ਬੇਟਾ ਤੇ ਰਾਹੁਲ ਦਾ ਬੇਟਾ ਤੇ ਰਾਹੁਲ ਇਹ ਖੁਦ ਆਪਣਾ ਤਿੰਨ ਜਣੇ ਸੀਗੇ। ਇਸ਼ਾਰੇ ਗੰਦੇ ਤੋਂ ਗੰਦੇ, ਕੀ ਕਰਕੇ ਦਿਖਾਵਾਂ ਤੁਹਾਨੂੰ, ਇਸ਼ਾਰੇ ਗੰਦੇ ਤੋਂ ਗੰਦੇ ਕਰ ਰਹੇ ਸੀ। ਮੰਮਾ ਦੇਖ ਕੇ ਮਤਲਬ ਲਾਈਕ ਇੱਕ ਇਮੋਸ਼ਨਲ ਹੋ ਗਏ ਕਿ ਹਾਂ ਵੀ ਮੈਨੂੰ ਗਾਲਾਂ ਕੱਢਣ ਦਾ ਮਤਲਬ ਕੀ ਹੈ। ਤੇ ਉਹੀ ਚੀਜ਼ ਤੇ
ਤੁਹਾਡੀ ਸੰਖਿਆ ਕਿੰਨੀ ਸੀ? ਉਹ ਕਹਿ ਰਹੇ ਕਿ 20 ਬੰਦਿਆਂ ਦੀ ਸੰਖਿਆ ਸੀਗੀ।
ਦੇਖੋ, ਜ਼ਰੂਰੀ ਇਕੱਲਾ ਮੇਰਾ ਨਹੀਂ ਕਿ ਹਾਂ ਵੀ ਉਹਨਾਂ ਦੇ ਵੱਲੋਂ ਵੀ ਆਏ ਸੀ ਬੰਦੇ, ਠੀਕ ਹੈ, ਇਕੱਲਾ ਮੇਰੇ ਵੱਲੋਂ ਨਹੀਂ ਸੀਗੇ ਕਿ ਹਾਂ ਵੀ ਇੱਦਾਂ ਜੇ ਕਵਾਂ। ਹੁਣ ਮੇਰੇ ਤਾਂ ਲੰਗਦੇ ਬੰਦੇ ਜਿੱਦਾਂ ਫਰੈਂਡਸ ਹੈ ਵਗੈਰਾ, ਹੁਣ ਮੈਂ ਜੇ ਅਬਿਊਜ਼ ਕਰ ਰਿਹਾ, ਅਗਲੇ ਖੜ ਗਏ ਕਿ ਹਾਂ ਵੀ ਕੀ ਇੱਦਾਂ ਵਗੈਰਾ। ਹੁਣ ਜਿੱਦਾਂ ਮੇਰੇ ਤਾਏ ਚਾਚੇ ਸਾਰੇ ਆ ਗਏ ਕਿ ਹਾਂ ਵੀ ਹੋਇਆ ਕੀ ਇੱਕਦਮ ਮਾਰਕੀਟ ਦੇ ਵਿੱਚ ਗਿਆ, ਕਿਉਂਕਿ ਕਦੀ ਆਪਾਂ ਲੜੇ ਨਹੀਂ ਕਿਸੇ ਨਾਲ ਅੱਜ ਤੱਕ, ਪਰ ਇਹ ਕਿਸੇ ਨਾਲ ਮਾਰਕੀਟ ਮਹੱਲੇ ਵਾਲੇ ਤੇ ਪੁੱਛ ਲਓ ਜਾ ਕੇ, ਇਹਨਾਂ ਦੀ ਹਰ ਵਕਤ ਕੰਪਲੀਟ ਆ।
ਲੇਕਿਨ ਬਾਈ ਜੀ ਉੱਥੇ ਉਹ ਲੇਡ ਇੱਕ ਬਜ਼ੁਰਗ ਤੇ ਇੱਕ ਬਜ਼ੁਰਗ ਸੀਗੀ ਮਾਤਾ, ਉਹ ਕਹਿ ਰਹੇ ਕਿ ਮੇਰੇ ਸਿਰ ਤੇ ਬੇਸਬਾਲ ਮਾਰਿਆ ਤੇ ਮੇਰੇ ਹੱਥ ਤੇ, ਉਹ ਬਜ਼ੁਰਗ ਕਹਿ ਰਹੇ ਕਿ ਮੇਰੇ ਹੱਥ ਤੇ ਵੀ ਕੁਛ ਨਾ ਕੁਛ ਮਾਰਿਆ, ਲੇਕਿਨ ਮੇਰੀ ਉਮਰ ਦਾ ਲਿਹਾਜ਼ ਵੀ ਨਹੀਂ ਕੀਤਾ ਗਿਆ।
ਨਹੀਂ ਨਹੀਂ ਸਰ, ਉਹ ਮਾਤਾ ਜੀ ਨੂੰ ਹੱਥ ਹੀ ਨਹੀਂ ਲਾਇਆ।
ਅੱਛਾ।
ਉਹ ਐਕਚੁਅਲੀ ਪਤਾ ਮੇਨ ਤੁਸੀਂ ਜਿਹੜਾ ਕੈਮਰੇ ਵਾਲੀ ਫੋਟੋ ਵੀਡੀਓ ਦਿਖਾ ਰਹੀ ਹੈ, ਉਸ ਤੋਂ ਪਹਿਲੇ ਦੀ ਵੀਡੀਓ ਦੇਖ ਲਈ।
ਪਹਿਲੇ ਵਾਲੀ ਵੀਡੀਓ ਕਢਾਓ ਨਾ, ਜਿਹੜੀ ਉਹਨਾਂ ਨੇ ਮੈਨੂੰ ਛੇੜਖਾਨੀ ਉੱਥੇ ਖੰਭੇ ਤੇ ਖੜ ਕੇ ਕੀਤੀ ਹੈ ਨਾ, ਉਹ ਕਢਵਾਓ ਤੁਸੀਂ ਵੀਡੀਓ।
ਉਹ ਪੁਲਿਸ ਦਾ ਕੰਮ ਹੈ।
ਉਹ ਨਹੀਂ, ਇਹ ਤੁਹਾਨੂੰ ਵੀ ਚਾਹੀਦਾ, ਉਹਨਾਂ ਕੋਲ ਕਢਵਾ ਕੇ ਦੇਖੋ ਵੀ ਮੇਰੇ ਨਾਲ ਉਹਨੇ ਗੰਦੀ ਹਰਕਤ ਕਿੰਨੀ ਕੀਤੀ ਹੈ।
ਦੇ ਦਿੱਤੀ ਹੈਗੀ ਹੈ, ਫਿਰ ਉਹ ਵੀ ਹੁਣ ਤੁਸੀਂ ਕਢਵਾਓ ਨਾ ਜਿਹੜੀ ਕਹਿੰਦੇ ਪਏ ਹੈਗੇ ਨੇ, ਜਿਹੜੀ ਉਹਨਾਂ ਨੇ ਆਪਣੀ ਵੀਡੀਓ ਦੇ ਦਿੱਤੀ ਹੈਗੀ ਹੈ, ਜਿਹੜੇ ਹੁਣ ਇਹ ਕਹਿ ਰਹੇ ਹੈਗੇ ਨੇ ਛੇੜਖਾਨੀ ਵਾਲੀ, ਉਹ ਵੀ ਤੁਸੀਂ ਕਢਵਾਓ ਨਾ ਉਹਨਾਂ ਕੋਲੋਂ।
ਲੇਕਿਨ ਆਮ ਆਦਮੀ ਪਾਰਟੀ ਦੇ ਉੱਤੇ ਨਾਅਰੇਬਾਜ਼ੀ ਕੀਤੀ ਗਈ, ਆਮ ਆਦਮੀ ਪਾਰਟੀ ਸਰਕਾਰ ਆਮ ਆਦਮੀ ਪਾਰਟੀ ਦਾ ਚੱਲਦੇ, ਇਸ ਕਰਕੇ ਉਹਨਾਂ ਨੇ ਦਬਕਾ ਮਾਰਿਆ ਕਿ ਆਮ ਆਦਮੀ ਪਾਰਟੀ ਦਾ ਇੰਨਾ ਦਬਦਬਾ ਹੈਗਾ ਕਿ ਆਮ ਲੋਕਾਂ ਜਿੱਦੋਂ ਮਰਜ਼ੀ ਕੁੱਟ ਦੋ।
ਨਹੀਂ ਸਰ, ਆਮ ਆਦਮੀ ਪਾਰਟੀ ਦਾ ਜੀ ਕੋਈ ਰੋਲ ਹੀ ਨਹੀਂ ਸਰ, ਆਮ ਆਦਮੀ ਪਾਰਟੀ ਦਾ ਜੀ ਕੋਈ ਰੋਲ ਨਹੀਂ ਹੈਗਾ। ਹੁਣ ਕੋਈ ਸਾਡੀ ਧੀਆਂ ਭੈਣਾਂ ਨੂੰ ਛੇੜੇਗਾ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸਾਡੀ ਛੋਟੀ ਭਾਬੀ ਧੀਆਂ ਦੇ ਬਰਾਬਰ ਆ, ਇਹਨਾਂ ਤੇ ਗਲਤ ਇਸ਼ਾਰੇ ਕੀਤੇ ਗਏ ਆ, ਉਸ ਵਜ੍ਹਾ ਤੇ ਅਸੀਂ ਉਹਨਾਂ ਨੂੰ ਬੁਲਾਇਆ ਵੀ ਇੱਧਰ ਆ ਕੇ ਗੱਲ ਕਰ ਲਓ, ਪਰ ਉਹ ਕਿਸੇ ਤੋਂ ਪੱਖੋਂ ਝੁਕਣ ਤਿਆਰ ਨਹੀਂ ਸੀਗੇ। ਉਸ ਵਜ੍ਹਾ ਤੋਂ ਅਸੀਂ ਉਹਨਾਂ ਕੋਲ ਗਏ ਆ ਤੇ ਹੱਥਾਪਾਈ ਹੋਈ ਹੈ ਸਰ ਸਾਡੀ।
ਤੁਹਾਡੇ ਐਮਐਲਏ ਦਾ ਵੀ ਮਦਨ ਲਾਲ ਬੱਗੇ ਦੀ ਵੀ ਉੱਥੇ ਗੱਲਬਾਤ ਹੋਈ ਕਿ ਮਦਨ ਲਾਲ ਬੱਗੇ ਨੇ ਸਿਫਾਰਿਸ਼ ਕੀਤੀ ਹੋਈ, ਐਸਐਮਓ ਨਾਲ ਗੱਲ ਹੋ ਗਈ ਹੈ, ਥਾਣੇ ਗੱਲ ਹੋ ਗਈ ਹੈ, ਪਰਚਾ ਨਹੀਂ ਦਰਜ ਹੁੰਦਾ, ਇਹ ਤਮਾਮ ਗੱਲਾਂ ਹੋਈਆਂ?
ਨਹੀਂ ਜੀ, ਇਹੋ ਜਿਹੀ ਗੱਲ ਕੋਈ ਹੈ ਨਹੀਂ ਜੀ। ਨਾ ਅਸੀਂ ਐਮਐਲਏ ਨੂੰ ਫੋਨ ਲਾਇਆ, ਅਸੀਂ ਆਪ ਹੀ ਖੁਦ ਹੀ ਜੋ ਕੀਤਾ ਜੀ ਆਪਣੇ ਦਮ ਤੇ ਕੀਤਾ, ਕਿਉਂਕਿ ਸਾਡੇ ਪਰਿਵਾਰ ਦੇ ਸਾਡੀ ਲੇਡੀਜ਼ ਨੂੰ ਕੋਈ ਗਲਤ ਬੋਲੇਗਾ, ਅਸੀਂ ਬਰਦਾਸ਼ਤ ਨਹੀਂ ਸੀ ਕਰ ਸਕਦੇ ਜੀ। ਇਸ ਵਜ੍ਹਾ ਨਾਲ ਸਾਡਾ ਇਹ ਕੰਮ ਹੋਇਆ ਜੀ।
ਕਿੰਨੀ ਕੁ ਮਰਿਆਦਾ, ਮਤਲਬ ਕਿੰਨਾ ਕੁ ਪਰੇਸ਼ਾਨ ਮੈਂਟਲੀ ਤੌਰ 'ਤੇ ਇਹਨਾਂ ਨੂੰ ਕੀਤਾ ਗਿਆ ਹੋਊਗਾ?
ਇਹ ਤਾਂ ਲੇਡੀਜ਼ ਤੁਸੀਂ ਆਪ ਉਹਨਾਂ ਨੂੰ ਦੇਖੋ ਸਾਹਮਣੇ, ਉਹਨਾਂ ਕੀ ਕਹਿ ਰਹੇ ਨੇ, ਕਿੰਨੇ ਪਰੇਸ਼ਾਨ ਨੇ ਆਪਣੇ ਉਹ।
ਕਿ ਉਹ ਯਾਨੀ ਇਹ 2 ਮਹੀਨੇ ਪਹਿਲਾਂ ਵੀ ਲੜਾਈ ਹੋਈ ਸੀ ਇਹਨਾਂ ਦੀ ਤੇ ਹੁਣ ਫੇਰ ਹੋਈ ਹੈ। ਇਹਨਾਂ ਨੇ ਗਲਤ ਇਸ਼ਾਰੇ ਕੀਤੇ ਜੋ ਨਹੀਂ ਬਰਦਾਸ਼ਤ ਹੋਏ, ਉਹ ਕਿਸੇ ਕੋਲ ਬਰਦਾਸ਼ਤ ਨਹੀਂ ਹੁੰਦੇ।
2 ਮਹੀਨੇ ਦੀ ਲੜਾਈ ਪਹਿਲੇ ਭੁੱਲ ਜਾਂਦਾ ਬੰਦਾ, ਲੇਕਿਨ ਜੋ ਇਸ਼ਾਰੇ ਕੀਤੇ ਗਏ ਉਸ ਤੋਂ ਬਾਅਦ ਲੜਾਈ ਹੋਈ।
ਜੋ ਧੀਆਂ ਭੈਣਾਂ ਦਾ ਮਸਲਾ ਆਂਦਾ ਨਾ, ਤੇ ਹਰ ਬੰਦਾ, ਤੁਸੀਂ ਵੀ ਹੋ ਚਾਹੇ ਮੈਂ ਆ, ਉਹ ਬਰਦਾਸ਼ਤ ਨਹੀਂ ਕਰ ਪਾਉਂਦਾ। ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਨੇ।
ਲੇਕਿਨ ਉੱਥੇ ਕਹਿ ਰਹੇ ਕਿ ਬਾਹਮਣ ਪਰਿਵਾਰ ਸੀਗੇ, ਬਾਹਮਣ ਹੈ ਤੇ ਕਦੀ ਲੜਦੇ ਨਹੀਂ ਹੈਗੇ। ਇਹ ਕਿੱਦਾਂ ਦੇਖਦੇ ਹੋ ਤੁਸੀਂ ਇਸ ਚੀਜ਼ ਨੂੰ?
ਅੱਜ ਕੱਲ ਕੁਝ ਨਹੀਂ ਹੈਗਾ ਬਾਹਮਣ। ਦੇਖੋ, ਮੇਰੇ ਬੇਟੇ ਤੇ ਵੱਜੀ ਇੰਨੀ ਜ਼ੋਰ ਦੀ, ਉਹਨਾਂ ਨੇ ਮਾਰਿਆ ਜੋ ਲੜਾਈ ਦੇ ਵਿੱਚ ਮੇਰੇ ਬੇਟੇ ਨੂੰ ਸਿਵਲ ਹਸਪੀਟਲ ਲੈ ਕੇ ਜਾਣਾ ਪਿਆ।
ਅੱਛਾ।
ਹਾਂਜੀ, ਉਹ ਘਰ ਲੇਟਿਆ ਹੋਇਆ ਇਸ ਟਾਈਮ, ਆਰਾਮ ਕਰ ਰਿਹਾ, ਉਹਦਾ ਐਕਸਰੇ ਵਗੈਰਾ ਹੋਇਆ।
ਇੰਨੀ
ਇੰਨੀ ਜ਼ਿਆਦਾ ਲੜਾਈ ਇਹਨਾਂ ਨੇ ਕੀਤੀ ਹੈ।
ਨਹੀਂ, ਇੰਨੀ ਹੁੱਲੜਬਾਜੀ ਹੋਈ ਹੈ?
ਹਾਂਜੀ।
ਸਰ, ਇਹ ਤਾਂ ਪਹਿਲੀ ਗੱਲ ਹੈ, ਜਿਹੜੇ 2 ਮਹੀਨੇ ਪਹਿਲਾਂ ਇਹਨਾਂ ਨੇ ਕਿਹਾ ਕਿ ਲੜਾਈ ਵਗੈਰਾ, ਤੁਸੀਂ ਇਹ ਦੇਖੋ 2 ਤੋਂ 2.5 ਮਹੀਨੇ ਲੱਗ ਗਏ ਹੋ ਗਏ ਤੇ ਇਹਨਾਂ ਨੇ ਮਤਲਬ ਤੁਸੀਂ ਹਿਸਾਬ ਲਾ ਲਓ ਕਿ ਹਾਂ ਵੀ ਮਤਲਬ ਉਦੋਂ ਤੋਂ ਸਟਾਰਟ ਇਹਨਾਂ ਦਾ ਬੇਟਾ ਜਿਹੜਾ ਆਰਿਅਨ, ਕੀ ਨਾਮ I don't, ਮੈਨੂੰ ਨਹੀਂ ਪਤਾ ਉਹਦਾ ਮੁੰਡੇ ਦਾ ਨਾਮ, ਤੇ ਉਹ ਕਾਫੀ ਦੇਰ ਤੋਂ ਮਤਲਬ ਲਗਾਤਾਰ ਲਗਾਤਾਰ ਮਤਲਬ ਕਹਿ ਲਓ ਕਿ ਪੋਕ ਕਰੀ ਜਾਣਾ, ਮਿੰਟ ਬਾਅਦ ਬੋਲੀ ਜਾਣਾ ਕਿ ਹਾਂ ਵੀ ਗਾਲਾਂ ਕੱਢਣੀਆਂ, ਅਬਿਊਜ਼ ਕਰਨਾ, ਕਦੀ ਦੇ ਕੇ ਅੱਖਾਂ ਕੱਢਣੀਆਂ। ਕੁਦਰਤੀ ਆਪਣਾ ਹਫਤਾ ਪਹਿਲਾਂ ਮੇਰੀ ਮੰਮੀ ਨੂੰ ਇਹ ਅੱਖਾਂ ਕੱਢ ਕੇ ਗਿਆ ਸੀ ਇਹ ਤੇ ਇਹਦਾ ਚਾਚਾ, ਤੇ ਫਿਰ ਵੀ ਮੰਮਾ ਨੇ ਮੈਨੂੰ ਦੱਸਿਆ ਕਿ ਹਾਂ ਵੀ ਇਦਾਂ ਦਾ ਮੈਨੂੰ ਕਰਕੇ ਕਹਿ ਕੇ ਗਏ। ਮੈਂ ਕਿਹਾ ਮੰਮਾ ਮੈਨੂੰ ਵੀ ਅਬਿਊਜ਼ ਕਰ ਰਹੇ ਵਗੈਰਾ ਇਦਾਂ ਦਾ, ਤੇ ਗਾਲਾਂ ਤੁਹਾਨੂੰ ਇੱਥੇ ਕੀ ਦੱਸਾਂ ਵਗੈਰਾ, ਬਟ ਉਹਨੇ ਜਿਹੜੀ ਗਾਲਾਂ ਕੱਢੀਆਂ ਮੈਂ ਫਿਰ ਵੀ ਚੁੱਪ ਰਿਹਾ। ਬਟ ਫਿਰ ਉਸ ਤੋਂ ਬਾਅਦ ਜਿਹੜਾ ਕਾਰਾ ਹੋਇਆ, ਇਹਨਾਂ ਨੇ ਮੰਮੀ ਨਾਲ ਗਲਤ ਇਸ਼ਾਰੇ ਕੀਤੇ, ਸਰ ਮੇਰੇ ਕੋਲ ਨਹੀਂ ਰਿਹਾ ਗਿਆ।
ਤੁਸੀਂ ਰੋਣ ਕਿਉਂ ਲੱਗ ਗਏ ਹੋ?
ਮੇਰੇ ਨਾਲ ਬਹੁਤ ਗਲਤ ਹੋਇਆ, ਮੇਰਾ ਇਨਸਾਫ ਹੋਣਾ ਚਾਹੀਦਾ। ਮੈਂ ਇੱਥੇ ਮਾਰਕੀਟ 'ਚ ਹਮੇਸ਼ਾ ਬੈਠੀ, 10 ਸਾਲ ਹੋ ਗਏ ਮੈਨੂੰ ਦੁਕਾਨ ਚਲਾਉਂਦੇ, ਅੱਜ ਤੱਕ ਮੇਰੇ ਨਾਲ ਕਿਸੇ ਨੇ ਗਲਤ ਨਹੀਂ ਬੋਲਿਆ। ਇਹਨਾਂ ਨੇ ਮੈਨੂੰ ਬਹੁਤ ਗਲਤ ਕੀਤਾ। ਮੈਂ ਮਾਰਕੀਟ ਤੁਰਨ ਜੋਗੀ ਨਹੀਂ ਹੈਗੀ, ਮੇਰੀ ਇੰਨੀ ਬੇਇੱਜ਼ਤੀ ਹੋਈ ਹੈ, ਮੇਰੀ ਬੇਇੱਜ਼ਤੀ ਬਹੁਤ ਕੀਤੀ ਇਹਨਾਂ ਨੇ। ਮੈਂ ਕਿੱਥੇ ਤੁਰਾਂਗੀ ਇੱਥੇ ਮਹੱਲੇ 'ਚ, ਕਿੱਦਾਂ ਤੁਰ ਕੇ ਜਾਵਾਂਗੀ? ਸਾਰੇ ਮੇਰੇ ਤੇ ਉਂਗਲਾਂ ਚੁੱਕਣਗੇ ਵੀ ਇਹਨਾਂ ਨੇ ਇਹ ਗਲਤ ਕੰਮ ਕੀਤਾ। ਮੈਂ ਕਦੋਂ ਦੀ ਇੱਥੇ ਬੈਠੀ ਹੋਈ ਹਾਂ, ਮੈਨੂੰ ਅੱਜ ਤੱਕ ਕਿਸੇ ਨੇ ਗਲਤ ਵਰਡ ਨਹੀਂ ਬੋਲਿਆ। ਮੇਰੇ ਨਾਲ ਮੇਰਾ ਇਨਸਾਫ ਹੋਣਾ ਚਾਹੀਦਾ।
ਸਰ, ਇਹ ਐਕਚੁਅਲੀ ਮੈਂ ਹੁਣ ਦੱਸਦਾ, ਜਿਹੜੀ ਆ ਨਾਰੇ ਲਾਈ ਜਾਂਦੇ ਵਗੈਰਾ, ਸਰ ਆਪ ਧੌਂਸ ਦੇਣੀ ਕਿ ਹਾਂ ਵੀ ਜੀ ਮੈਂ ਆਪਣਾ ਆਰਡੀ ਨੂੰ ਕਹਿ ਕੇ ਤੇਰੇ ਛਾਪਾ ਦੂਆਂ ਤੇ ਮਰਵਾਉਣਾ, ਸਰ ਕੰਮ ਤੇ ਮੇਰਾ ਇਫੈਕਟ ਪਾਉਣਾ, ਬਾਰ-ਬਾਰ ਕਹਿਣਾ ਕਿ ਹਾਂ ਵੀ ਮੈਂ ਤੇਰੇ ਤੇ ਛਾਪਾ ਪਵਾ ਦੂੰਗਾ, ਤੇਰੀ ਦੁਕਾਨ ਬੰਦ ਕਰਾ ਦੂੰਗਾ, ਤੂੰ ਵੇਖੇ ਤੇ ਤੈਨੂੰ ਮਰਵਾ ਦੇਣਾ, ਤੈਨੂੰ ਇੱਦਾਂ ਕਰ ਦੇਣਾ, ਉੱਦਾਂ ਕਰਾ ਦੇਣਾ।
ਬਾਰ ਬਾਰ ਮੇਰੇ ਬੇਟੇ ਨੂੰ ਵੀ ਧਮਕੀ ਦਿੰਦੇ, ਇਹਨੂੰ ਚੁਕਾ ਦੇਣਾ, ਇਹਨੂੰ ਚੁਕਾ ਦੇਣਾ।
ਬੰਦਿਆਂ ਦੀ ਲੜਾਈ ਲੇਡੀਜ਼ ਨੂੰ ਵਿੱਚ ਪਾਉਣ ਦਾ ਮਤਲਬ ਹੀ ਕੋਈ ਨਹੀਂ। ਹੁਣ ਸਾਡੇ ਬੰਦੇ ਵੀ ਤਾਂ ਉਹਨਾਂ ਦੀ ਲੇਡੀਜ਼ ਨੂੰ ਕੁਝ ਕਹਿ ਸਕਦੇ ਨੇ, ਪਰ ਨਹੀਂ, ਕਿਉਂ ਸਾਡੀ ਇੱਕ ਲਿਮਿਟ ਰੱਖੀ ਰਹੇ, ਉਹਨਾਂ ਨੂੰ ਵੀ ਲਿਮਿਟ ਰੱਖਣੀ ਚਾਹੀਦੀ ਹੈ ਨਾ। ਇੱਕ ਲੇਡੀ ਨੂੰ ਇਦਾਂ ਤੁਸੀਂ ਕਰੋਗੇ, ਉਹਨਾਂ ਨੂੰ ਤਾਂ ਹੋਏਗਾ ਨਾ ਇਮੋਸ਼ਨਲ ਥੋੜਾ ਬੰਦਾ।
ਤੁਸੀਂ ਉਹਨਾਂ ਕੀ ਐਸਐਚਓ ਨੂੰ ਕੀ ਮੰਗ ਕੀ ਰੱਖਦੇ ਹੋ ਕਿ?
ਅਸੀਂ ਮੰਗ ਇਹੀ ਚਾਹੁੰਦੇ ਹਾਂ ਜੀ ਵੀ ਸਾਡੇ ਨਾਲ ਇਨਸਾਫ ਚਾਹੀਦਾ। ਜਿਸ ਹਿਸਾਬ ਨਾਲ ਸਾਡੀ ਧੀ ਭੈਣ ਨੂੰ ਛੇੜਿਆ ਗਿਆ, ਸਾਨੂੰ ਇਨਸਾਫ ਚਾਹੀਦਾ ਜੀ।
ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਸੰਘਰਸ਼ ਜਾਰੀ ਰੱਖਾਂਗੇ ਸਰ।
ਬਿਲਕੁਲ, ਇਹ ਉਹ ਪਰਿਵਾਰ ਹੈ ਜਿਸ ਦੇ ਨਾਲ ਦੱਸਿਆ ਜਾ ਰਿਹਾ ਹੈ, ਮਹਿਲਾ ਦੇ ਗੱਲ ਕਰਦੇ ਕਰਦੇ ਅੱਖਾਂ 'ਚ ਅਥਰੂ ਆ ਗਏ ਕਿ ਇਹਨੂੰ ਸ਼ਬਦ ਜਿਹੜੇ ਇਹਨਾਂ ਨੂੰ ਕਿ ਗਲਤ ਇਸਤੇਮਾਲ ਕੀਤੇ ਕਿ ਜਿਸ ਤੋਂ ਬਾਅਦ ਇਹਨਾਂ ਦਾ ਬੇਟਾ ਜਿਹੜਾ ਪਿੱਛੋਂ ਦੀ ਆ ਰਿਹਾ ਸੀ, ਇਹਨਾਂ ਦੇ ਕਹਿਣ ਦੇ ਮੁਤਾਬਿਕ ਉਸ ਤੋਂ ਬਾਅਦ ਗੱਲਬਾਤ ਵੱਧ ਗਈ। ਲੇਕਿਨ ਇਹਨਾਂ ਨੇ ਕਿਹਾ ਕਿ ਪਹਿਲੇ 2 ਮਹੀਨੇ ਦੀ ਗੱਲ ਅਸੀਂ ਭੁੱਲ ਗਏ ਸੀ, ਲੇਕਿਨ ਫੈਸਲੇ ਇਸ ਤੇ ਬੁਲਾਇਆ ਗਿਆ ਸੀਗਾ, ਲੇਕਿਨ ਫੈਸਲਾ ਨਹੀਂ। ਕਿ ਮਹਿਲਾ ਦੇ ਕਹਿਣ ਦੇ ਮੁਤਾਬਿਕ ਕਿ ਮੈਂ ਹੁਣ ਗਲੀ ਚੋਂ ਲੰਘਾਂ ਕਿੱਦਾਂ, ਕਿ ਮੈਨੂੰ ਉਹਨੇ ਗਲਤ ਇਸ਼ਾਰੇ ਤੱਕ ਕੀਤੇ ਕਿ ਹੁਣ ਦੇਖਦੇ ਆ ਕਿ ਪੁਲਿਸ ਪ੍ਰਸ਼ਾਸਨ ਇਸ ਦੇ ਵਿੱਚ ਕੀ ਕਾਰਵਾਈ ਕਰਦਾ, ਕਿ ਵੀਡੀਓ ਜਿਹੜੀ ਹੈਗੀ ਹੈ ਕਿ ਉਹ ਵੀਡੀਓ ਪੁਲਿਸ ਹਾਸਲ ਕਰ ਪਾਏਗੀ ਜਿਹਦੇ ਵਿੱਚ ਇਹਨਾਂ ਨੂੰ ਗਲਤ ਇਸ਼ਾਰੇ ਕੀਤੇ ਗਏ ਨੇ। ਹੁਣ ਦੇਖਦੇ ਹਾਂ, ਇਹ ਤਾਂ ਸਮਾਂ ਹੀ ਦੱਸ ਸਕਦਾ। Ludhiana ਕੈਮਰਾ ਸੰਜੇ ਸੇਠੀ ਦੇ ਨਾਲ ਵਿਸ਼ਾਲ ਕਪੂਰ, Ludhiana Live.